ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ। ਤੇ ਇਸ ਵਕਤ ਤੁਸੀਂ ਸਾਨੂੰ ਦੇਖ ਰਹੇ ਹੋ ਸਕੌਟਲੈਂਡ ਤੋਂ। ਬਹੁਤ ਸੋਹਣਾ ਦੇਸ਼ ਹੈ ਯਾਰ, ਬਹੁਤ ਸੋਹਣਾ ਆਲਾ ਦੁਆਲਾ ਇਹ ਦੇਸ਼ ਦਾ। ਤੇ ਅੱਜ ਦੇ ਵਲੌਗ 'ਚ ਅਸੀਂ ਸਪੈਸ਼ਲੀ ਤੁਹਾਨੂੰ ਇੱਥੋਂ ਦੇ ਪਿੰਡ, ਘਰ-ਬਾਰ, ਇੱਥੋਂ ਦੇ ਪੰਜਾਬੀਆਂ ਦੇ ਘਰ-ਬਾਰ ਸਾਰਾ ਉਹ ਤੁਹਾਨੂੰ ਦਿਖਾਉਣਾ ਹੈਗਾ। ਤੇ ਇਸ ਵਕਤ ਅਸੀਂ ਪੰਜ- ਕਿਸੇ ਪੰਜਾਬੀ ਦੇ ਆਪਣੇ ਪਰਿਵਾਰ ਦੇ ਘਰ ਰਹਿ ਰਹੇ ਹਾਂ ਤੇ ਬਾਈ ਪਰਮਜੀਤ ਸਿੰਘ ਹੁਣੀ ਨੇ, ਤੇ ਇਹ ਜਲੰਧਰ ਜਲੰਧਰ ਤੋਂ ਹੀ ਆ ਨਾ ਜੀ?
ਹਾਂਜੀ, ਫਗਵਾੜੇ ਤੋਂ।
ਤੇ ਅੱਛਾ, ਫਗਵਾੜੇ ਤੋਂ। ਤੇ ਫਗਵਾੜੇ ਤੋਂ ਨੇ ਇਹ, ਪੰਜਾਬ ਤੋਂ, ਤੇ ਇਹ ਰਹਿੰਦੇ ਹੈਗੇ ਸਕੌਟਲੈਂਡ ਦੇ ਵਿੱਚ। ਤੇ ਗਲਾਸਗੋ ਤੋਂ ਕਿੰਨੀ ਦੂਰ ਹੈ ਜੀ ਆਪਾਂ?
ਇਹ ਤੋਂ ਵੀਹ ਕੁ ਮਿੰਟ ਲੱਗਦੇ ਆ ਜੀ।
ਵੀਹ ਮਿੰਟ ਲੱਗਦੇ ਆ।
ਹਾਂਜੀ।
ਗਲਾਸਗੋ ਤੋਂ ਵੀਹ ਮਿੰਟ ਦੂਰ ਇਹ ਪਿੰਡਾਂ ਜਿਹਾ ਵਾਲਾ ਇਲਾਕਾ ਹੈਗਾ, ਪਿੰਡਾਂ 'ਚ ਆਏ ਸੀ। ਤੇ ਤੁਹਾਨੂੰ ਪਹਿਲਾਂ ਇਹਨਾਂ ਦਾ ਘਰ ਬਾਹਰ ਆਲਾ ਦੁਆਲਾ ਇੱਥੋਂ ਦਿਖਾਉਂਦੇ ਆ, ਫਿਰ ਇੱਥੇ ਨੇੜੇ ਇੱਕ ਬਹੁਤ ਹੀ ਖੂਬਸੂਰਤ ਪਿੰਡ ਵੀ ਹੈ, ਤੁਹਾਨੂੰ ਉਹ ਦਿਖਾ ਕੇ ਲਿਆਵਾਂਗੇ। ਸਕੌਟਲੈਂਡ ਬਾਰੇ ਜਿਵੇਂ ਸੁਣਿਆ ਸੀ ਨਾ, ਇਹ ਹਰਾ ਭਰਾ ਗਰੀਨਰੀ ਵਾਲਾ ਦੇਸ਼ ਹੈ, ਤੇ ਵਾਕਈ ਇਹ ਗੱਲ ਹੈ, ਬਹੁਤ ਜ਼ਿਆਦਾ ਖੂਬਸੂਰਤ ਹੈ ਯਾਰ। ਦੇਖੋ ਤੁਸੀਂ ਇੱਕ ਪਿੰਡ ਦਾ ਨਕਸ਼ਾ ਦੇਖੋ ਕਿੰਨਾ ਸੋਹਣਾ, ਵੈਸੇ ਹੀ ਜੀ ਮੱਲੋ ਜੋਰੀ ਤਾਂ ਊਂ ਹੀ ਜੀ ਲੱਗਦਾ ਬੰਦੇ ਦਾ। ਤੇ ਦੇਖੋ ਕਿੰਨੇ ਸੋਹਣੇ ਘਰ-ਬਾਰ ਹੈ। ਇਹ ਘਰ 'ਚ ਅਸੀਂ ਕੱਲ ਰਾਤ ਬਾਈ ਜੀ ਦੇ ਘਰੇ ਪਹੁੰਚ ਗਏ ਸੀ, ਤੇ ਜਦੋਂ ਅਸੀਂ ਪਿੱਛੋਂ ਆਏ ਹਾਂ ਆਇਰਲੈਂਡ ਤੋਂ। ਤੇ ਇੱਥੇ ਦੇ ਜਿਹੜੇ ਘਰ ਆ ਉਹ ਇੰਗਲੈਂਡ ਨਾਲੋਂ ਮੈਨੂੰ ਖੁੱਲ੍ਹੇ ਡੁੱਲੇ ਵੀ ਥੋੜ੍ਹੇ ਜਿਹੇ ਲੱਗਦੇ ਆ। ਇੰਗਲੈਂਡ 'ਚ ਥੋੜ੍ਹੇ ਜਿਹੇ ਘਰ ਕੰਜਸਟਡ ਸੀ, ਆਇਰਲੈਂਡ 'ਚ ਵੀ ਘਰ ਬਹੁਤ ਖੁੱਲ੍ਹੇ ਸੀ, ਪਰ ਸਕੌਟਲੈਂਡ 'ਚ ਤਾਂ ਬਿਲਕੁਲ ਹੀ ਉਹ ਹੋਇਆ ਪਿਆ। ਆਹ ਬਾਈ ਜੀ ਨੇ ਆਪ ਬਣਾਇਆ ਹੈਗਾ ਇਹ ਕਹਿੰਦੇ, ਤੇ ਜਿਹੜਾ ਇਹ ਸਾਰਾ ਫੁਹਾਰਾ ਹੈਗਾ। ਤੇ ਬਾਈ ਜੀ ਇਹ ਆਪ ਬਣਾਇਆ ਤੁਸੀਂ ਸਾਰਾ ਜੀ?
ਹਾਂਜੀ, ਇਹ ਆਪ ਬਣਾਇਆ ਜੀ, ਇਹਨੂੰ ਦੋ ਦਿਨ ਲੱਗੇ ਬਣਾਉਣ ਨੂੰ।
ਅੱਛਾ, ਇੱਥੇ ਨਹੀਂ ਦਿਹਾੜੀ ਦਿਹੂੜੀ ਮਿਲਦੇ ਜਿਵੇਂ ਆਪਣੇ ਪੰਜਾਬ 'ਚ ਲਾ ਲੈਂਦੇ ਆਪਾਂ?
ਹਾਂਜੀ। ਮਿਲ ਵੀ ਜਾਂਦੇ, ਪਰ ਫਿਰ ਆਪ ਆਪਣੇ ਆਪ ਨੂੰ ਆਉਂਦਾ ਸਾਰਾ ਕੁਝ।
ਅੱਛਾ, ਕਲਾ ਕਲਾਕਾਰੀ ਬੜੀ ਕੀਤੀ ਜੀ ਤੁਸੀਂ ਇਹ ਤਾਂ।
ਹਾਂ ਹਾਂ ਜੀ।
ਇਹ ਦੱਸ ਰਹੇ ਸਾਨੂੰ ਕੱਲ੍ਹ ਹੀ ਦੱਸਦੇ ਸੀ ਜਦੋਂ ਅਸੀਂ ਆਏ ਸੀਗੇ, ਕਹਿੰਦੇ ਮੈਂ ਆਪ ਸਾਰਾ ਬਣਾਇਆ ਹੈਗਾ। ਅੱਛਾ, ਫਿਰ ਸਾਂਭ ਸੰਭਾਲ ਵੀ ਜਿਹੜੀ ਇਹਨਾਂ ਦੀ ਫੁਲਵਾੜੀ ਦੀ, ਫੁੱਲ ਬੂਟਿਆਂ ਦੀ ਆਪ ਕਰਦੇ ਹੋ ਸਾਰਾ?
ਇਹ ਇਹ ਵੀ ਆਪ ਹੀ ਸਾਰੀ। ਹਾਂਜੀ।
ਜਿਵੇਂ ਆਪਣੇ ਦਾ ਮਾਲੀ ਰੱਖ ਲੈਂਦੇ?
ਨਹੀਂ ਨਹੀਂ, ਇਹ ਤੇ ਘਾਹ ਘੂਹ ਵੀ ਆਪ ਹੀ ਕੱਟੀ ਦਾ ਸਾਰਾ ਕੁਝ।
ਅੱਛਾ ਅੱਛਾ, ਇੱਕ ਦਿਨ ਮੰਨ ਲਓ ਜਿਹੜਾ ਵੀਕ ਵੀਕਐਂਡ ਹੁੰਦਾ ਉਹ ਤੇ ਸਾਰਾ ਆਪ ਕਰਦੇ ਹੋ?
ਹਾਂਜੀ ਹਾਂਜੀ, ਜਦੋਂ ਛੁੱਟੀ ਹੁੰਦੀ ਆ ਫਿਰ ਆ ਬੂਟਿਆਂ ਦੁਆਲੇ।
ਅੱਛਾ, ਉਹਦੇ ਹੋ ਜਾਂਦੇ ਤੇ ਹਾਂਜੀ।
ਹਾਂਜੀ, ਇਹਨੂੰ ਲੁੱਕ ਆਫਟਰ ਕਰਨੀ ਪੈਂਦੀ ਆ ਜਿੱਦਾਂ ਬੱਚਿਆਂ ਦੀ।
ਤੇ ਇਹ ਦੇਖ ਲਓ ਜੀ, ਆਪਾਂ ਕਹਿੰਦੇ ਵੀ ਮਾਲੀ ਕੰਮ ਨਹੀਂ ਕਰਦਾ, ਐ ਨਹੀਂ ਹੈਗਾ। ਤੇ ਆ ਪਿਛਲੇ ਪਾਸੇ ਵੀ ਹੈ ਘਰ, ਪਿਛਲੇ ਪਾਸੇ
ਹਾਂਜੀ, ਪਿਛਲੇ ਪਾਸੇ ਵੀ ਆਪਣਾ ਹੀ ਆ, ਦਿਖਾਉਂਦੇ ਆ, ਬੜਾ ਖੁੱਲ੍ਹਾ ਆ।
ਤੇ ਬੜਾ ਘਰ ਬੜਾ ਖੁੱਲ੍ਹਾ ਇਹਨਾਂ ਦਾ।
ਹਾਂਜੀ।
ਤੇ ਪਹਿਲੀ ਵਾਰੀ ਮੈਨੂੰ ਲੱਗਦਾ ਜਾਂਦੇ ਅਸੀਂ ਇੰਗਲੈਂਡ ਵੀ ਪਹਿਲਾਂ ਗਏ ਆ, ਤੇ ਪਹਿਲੀ ਵਾਰੀ ਇੰਨਾ ਖੁੱਲ੍ਹਾ ਘਰ ਦੇਖਿਆ ਹੈਗਾ, ਇੰਨੀ ਸਪੇਸ ਹੋਵੇ। ਆ ਪਿਛਲੇ ਪਾਸੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਦੇਖੋ, ਇਹ ਸਾਰੀ ਲੱਕੜ ਲਾਈ ਹੋਈ ਹੈ, ਜਿੰਨੀ ਆ ਲੱਕੜ ਹੈਗੀ। ਤੇ ਇਸ ਗੱਲ ਦੇ ਕਮਾਲ ਹੈ, ਮੈਂ ਬਾਈ ਜੀ ਨੂੰ ਪਹਿਲਾਂ ਵੀ ਪੁੱਛਿਆ ਸੀਗਾ ਵੀ ਇਹ ਲੱਕੜ ਗਲਦੀ ਕਿਉਂ ਨਹੀਂ। ਸਾਡੇ ਕਹਿੰਦੇ ਨੇ ਬਾਈ ਜੀ ਆਪਣੇ ਪੰਜਾਬ 'ਚ ਤੁਹਾਨੂੰ ਪਤਾ ਕਹਿੰਦੇ ਆ ਵੀ ਲੱਕੜ ਬਾਹਰ ਰਹਿ ਗਈ, ਲੱਕੜ ਗੇਟ ਗਲ ਜਾਣਗੇ, ਐਂ ਗਲ ਜਾਣਗੇ। ਇੱਥੇ ਨਹੀਂ ਗਲਦੀ ਹੈਗੀ ਜਿਵੇਂ ਤੁਹਾਡੇ?
ਇਹ ਇਹ ਨਹੀਂ ਗਲਦੀ ਜੀ, ਦਸ ਪੰਦਰਾਂ ਸਾਲ ਇਹਨੂੰ, ਪੰਦਰਾਂ ਸਾਲ ਕੁਝ ਨਹੀਂ ਹੁੰਦਾ, ਪੇਂਟ ਟਾਈਮ ਨਾ ਹੁੰਦਾ ਰਵੇ।
ਅੱਛਾ, ਇੱਥੇ ਕੰਧਾਂ ਕਿਉਂ ਨਹੀਂ ਖਿੱਚ ਰਹੇ ਹੈਗੇ, ਮਤਲਬ ਬਾਹਰ ਜਿੰਨਾ ਦੇਖਿਆ ਹੈਗਾ?
ਇਹ ਕੰਧਾਂ ਨਹੀਂ ਇੱਥੇ ਬਣਾਉਂਦੇ, ਇੱਥੇ ਰਿਵਾਜ ਹੀ ਇਹ ਆ ਕਿ ਫੈਂਸ ਕਹਿੰਦੇ ਇਹਨੂੰ, ਫੈਂਸ ਕਹਿੰਦੇ ਆ, ਇਹੀ ਲਾਉਣੀ ਆ।
ਅੱਛਾ, ਫੈਂਸ ਕਹਿੰਦੇ ਆ ਹਨਾ, ਵੀ ਇਹੀ ਲਾਉਣੀ ਆ।
ਇਹ ਸਸਤੀ ਵੀ ਪੈਂਦੀ ਆ ਔਰ ਇਹ ਬ- ਜਿੱਦਾਂ
ਹਾਂ, ਕਹਿੰਦੇ ਇੱਥੇ ਵੈਸੇ ਕੋਈ ਕਾਨੂੰਨ ਵੀ ਹੈ ਮੈਨੂੰ ਲੱਗਦਾ ਵੀ ਜ਼ਿਆਦਾ ਉੱਚੀ ਕਰ ਨਹੀਂ ਸਕਦੇ ਤੁਸੀਂ।
ਉੱਚੀ ਕਰ ਨਹੀਂ ਸਕਦੇ।
ਹਾਂ,
ਜਿੱਦਾਂ ਆਇਆ ਗੁਆਂਢੀ ਉੱਚੀ ਕਰਾਂਗੇ, ਇਹਨੀ ਕੰਪਲੇਨ ਕਰਦੇ ਸਾਨੂੰ ਧੁੱਪ ਨਹੀਂ ਆਉਂਦੀ।
ਅੱਛਾ, ਇਹਨੇ ਕੰਪਲੇਂਟ ਕਰ ਦੇਣੀ ਹੈ ਵੀ ਮੈਨੂੰ ਧੁੱਪ ਨਹੀਂ ਆਉਂਦੀ, ਵੀ ਇਹਨਾਂ ਨੇ ਬਲੌਕ ਕਰਤਾ।
ਹਾਂਜੀ, ਧੁੱਪ ਨਹੀਂ ਆਉਂਦੀ। ਹਾਂਜੀ
ਨਾਲੇ ਲੱਕੜ ਦੀਆਂ ਨੇ ਕੰਧਾਂ ਵੀ।
ਤੇ ਨਾਲੇ ਦੇਖੋ ਲੱਕੜ ਦੀ ਕੰਧ ਹੈ, ਛੇ ਫੁੱਟ ਤੋਂ ਉੱਚੀ ਕਹਿੰਦੇ ਵੀ ਕਰ ਨਹੀਂ ਸਕਦੇ। ਮੈਂ ਆ ਵੀ ਕਹਿੰਦਾ ਸੀਗਾ ਪਿਛਲੇ ਪਾਸੇ ਦੇਖੋ ਕਿੰਨੀ ਜਗ੍ਹਾ ਹੈਗੀ, ਪਿਛਲੇ ਪਾਸੇ ਵੀ ਹੋਣਾ ਜੀ ਮੈਨੂੰ ਲੱਗਦਾ ਤੀਹ ਪੈਂਤੀ ਫੁੱਟ ਹੈ ਨਾ।
ਹਾਂਜੀ, ਜ਼ਿਆਦਾ ਹੀ ਹੋਣਾ।
ਮੈਂ ਕਹਿੰਦਾ ਕਹਿੰਦਾ ਪਹਿਲੀ ਗੱਲ ਤਾਂ ਬਾਈ ਜੀ ਤੁਹਾਨੂੰ ਸਲਾਮ ਹੈ ਵੀ ਇਕੱਲੇ ਬੰਦੇ ਇੰਨਾ ਸਾਂਭਦੇ ਹੋ ਸਾਰਾ ਤੁਸੀਂ, ਹੈਂ। ਤੇ ਇਹ ਵੀ ਹਿੰਮਤ ਦਾ ਕੰਮ ਹੈ, ਨਹੀਂ ਬੰਦਾ ਕਹਿੰਦਾ ਯਾਰ ਮੈਂ ਸੱਤ ਦਿਨਾਂ ਦਾ ਥੱਕਿਆ ਤੇ ਵੀ ਆਪਾਂ ਛੁੱਟੀ ਕੀਤੀ ਅੱਜ ਘਰੇ ਬੈੱਡ ਤੇ ਪਈਏ, ਹੈ ਨਾ, ਆਰਾਮ ਨਾਲ।
ਹਾਂਜੀ ਹਾਂਜੀ, ਸ਼ੌਂਕ ਦੀ ਵੀ ਗੱਲ ਹੁੰਦੀ ਆ, ਕਈ ਨਹੀਂ ਵੀ ਕਰਦੇ।
ਹਾਂ ਹਾਂਜੀ, ਸਹੀ ਗੱਲ ਹੈ,
ਹਾਂਜੀ
ਅਸਲ 'ਚ ਜਦੋਂ ਸ਼ੌਂਕ ਹੋਵੇ ਫਿਰ ਬੰਦਾ ਕੰਮ ਕਰ।
ਗੱਲ ਸ਼ੌਂਕ ਦੀ ਹੈ, ਜੇ ਸ਼ੌਂਕ ਹੈ ਤਾਂ ਹੀ ਹੈ, ਹੈ ਨਾ।
ਹਾਂਜੀ
ਤੇ ਆਹ ਦੇਖੋ ਜੀ, ਤੇ ਮਤਲਬ ਇੱਥੇ ਤੀਹ ਚਾਲੀ ਫੁੱਟ ਇਹ ਜਗ੍ਹਾ ਹੈਗੀ ਪਿਛਲੇ ਪਾਸੇ, ਜਿਵੇਂ ਮੈਂ ਤੁਹਾਨੂੰ ਕਹਿੰਦਾ ਘਰ ਖੁੱਲ੍ਹੇ ਨੇ, ਬਾਕੀ ਆਹ ਘਰ ਹੈ ਸਾਰਾ ਇਹਨਾਂ ਦਾ। ਤੇ ਆਹ ਦੇਖੋ ਅੱਗੇ ਇੱਧਰ ਝੌਂਪੜੀ ਆ ਲੱਕੜ ਦੀ ਪਾਈ ਹੈ, ਬਾਹਰ ਹੀ ਸੋਫੇ ਸਾਫੇ ਪਏ ਆ। ਸਾਰਾ ਦਿਨ ਇੱਥੇ ਤਾਂ ਨਾਲੇ ਮੀਂਹ ਪੈਂਦਾ ਰਹਿੰਦਾ ਹੈਗਾ, ਤੇ ਮੀਂਹ ਤੋਂ ਇਲਾਵਾ ਧੁੱਪ ਪੈਂਦੀ ਰਹਿੰਦੀ ਹੈ।
ਦੂਜੇ ਆ
ਤੇ ਉਹ ਸਾਹਮਣੇ ਆਹ ਲੱਕੜ ਦੀ ਗੱਲ ਕਰਦਾ ਮੈਂ, ਇਹ ਨਹੀਂ ਗਲਦੀ। ਆਹ ਝੌਂਪੜੀ ਪਾਈ ਇਹਨਾਂ ਨੇ, ਕਮਰਾ ਪ੍ਰੋਪਰਲੀ ਗੈਰਾਜ ਬਣਾਇਆ ਹੋਇਆ ਇਹਨਾਂ ਦਾ, ਤੇ ਆਹ ਬੈਠਣ ਉੱਠਣ ਨੂੰ ਬਣਾਇਆ ਜੀ,
ਕਿ ਕਿ- ਕਿਸੇ ਹੋਰ ਉਹਦੀ ਕੰਪਨੀ ਵਗੈਰਾ ਦੀ ਹੋਣੀ ਹੈ ਨਾ।
ਹਾਂਜੀ।
ਤੇ ਨਾਲ ਆਹ ਥੱਲੇ ਵੀ ਲੱਕੜ ਦਾ ਫਰਸ਼ ਹੈ ਸਾਰਾ।
ਇਹ ਕੰਪਨੀ ਇੱਦਾਂ ਹੁੰਦੀ ਕਿ ਮਿਣ ਕੇ ਲੈ ਜਾਂਦੀ ਆ
ਅੱਛਾ ਅੱਛਾ ਜੀ।
ਤੇ
ਅੱਛਾ ਜੀ, ਕੰਪਨੀ ਨੇ ਬਣਾਇਆ ਇਹ,
ਕੰਪਨੀ ਹਾਂ ਮਿਣ ਕੇ
ਹਾਂ, ਕੰਪਨੀ ਮਿਣ ਕੇ ਲੈ ਜਾਂਦੀ ਆ ਤੇ ਆ ਕੇ ਮੇਰੇ ਖਿਆਲ ਇੱਕ ਘੰਟੇ 'ਚ ਫਿੱਟ ਕਰ ਜਾਂਦੇ ਆ,
ਫਿੱਟ ਕਰ ਜਾਣਾ। ਓਕੇ ਓਕੇ, ਬਣਾ ਕੇ।
ਬਣਾ ਕੇ ਮਤਲਬ ਪ੍ਰੀ ਪ੍ਰੀ ਹਾਂ।
ਬਣਾ ਕੇ ਪਿੱਛੋਂ ਲਿਆਉਂਦੇ ਆ ਜੀ।
ਬਾਈ ਜੀ ਹੁਣ ਦੱਸਦੀ ਇਹਨਾਂ ਦਾ ਇੱਥੇ ਰੈਸਟੋਰੈਂਟ ਹੈ, ਤੇ ਮੈਨੂੰ ਲੱਗਦਾ ਕਾਫੀ ਸਾਰੇ ਪੰਜਾਬੀਆਂ ਦੇ ਜੀ ਆਪਣੇ ਇੱਥੇ ਹੋਰ ਵੀ ਜੇ ਪੰਜਾਬੀ ਮੋਸਟਲੀ ਰੈਸਟੋਰੈਂਟ ਦਾ ਹੀ ਕੰਮ ਹੈ, ਹਨਾ।
ਹਾਂ ਹਾਂਜੀ, ਰੈਸਟੋਰੈਂਟ ਦਾ।
ਹਾਂ, ਸਕੌਟਲੈਂਡ 'ਚ ਜਿਵੇਂ ਜ਼ਿਆਦਾ ਇਹੀ ਬਿਜ਼ਨਸ ਹੈਗਾ। ਵੈਸੇ ਅਲੱਗ-ਅਲੱਗ ਕੰਟਰੀ 'ਚ, ਕਿਸੇ ਕੰਟਰੀ 'ਚ ਟਰਾਂਸਪੋਰਟ ਦਾ ਜ਼ਿਆਦਾ ਕੰਮ ਹੁੰਦਾ ਪੰਜਾਬੀਆਂ ਦਾ, ਕਿਸੇ 'ਚ ਮੰਨ ਲਓ ਖੇਤੀਬਾੜੀ ਦਾ, ਜਿਵੇਂ ਇਟਲੀ 'ਚ ਡੇਅਰੀ ਫਾਰਮਿੰਗ ਦਾ ਸੀ ਅਸੀਂ ਦੇਖਿਆ ਹੈ ਨਾ। ਤੇ ਇੱਥੇ ਜਿਹੜਾ ਕੰਮਕਾਰ ਹੈ ਮਤਲਬ ਇੱਥੇ ਜ਼ਿਆਦਾ ਪੰਜਾਬੀ ਰੈਸਟੋਰੈਂਟ ਹੀ ਚਲਾਉਂਦੇ ਆ, ਇਹਨਾਂ ਦੇ ਵੀ ਆਪਣੇ ਇਹੀ ਕੰਮ ਹੈ। ਤੇ ਹੁਣ ਸਵੇਰੇ ਇਹ ਬਹੁਤ ਵਧੀਆ ਸ਼ੈਫ ਨੇ, ਹੁਣ ਅਸੀਂ ਬ੍ਰੇਕਫਾਸਟ ਕਰਨਾ ਤੇ ਬ੍ਰੇਕਫਾਸਟ ਕਰਕੇ ਫਿਰ ਅਸੀਂ ਜਿਹੜਾ ਪਿੰਡ ਵੱਲ ਨੂੰ ਤੁਹਾਨੂੰ ਕਿਹਾ ਪਿੰਡ ਵੱਲ ਨੂੰ ਬਾਹਰ ਨਿਕਲਦੇ ਹਾਂ ਤੇ ਤੁਹਾਨੂੰ ਉਹ ਦਿਖਾਉਂਦੇ ਆ ਸਾਰਾ ਅੱਜ।
ਸ਼ੈਫ ਵੀ ਨੇ ਬਹੁਤ ਵਧੀਆ ਇਹ।
ਆਹ ਇੱਕ ਚੀਜ਼ ਤੁਹਾਨੂੰ ਇੱਥੇ ਹੋਰ ਦਿਖਾ ਦਾਂ, ਵੈਸੇ ਕੈਨੇਡਾ ਵਗੈਰਾ 'ਚ ਤਾਂ ਸੁਣਿਆ ਸੀਗਾ ਕਿ ਜਿਹੜੇ ਇਹ ਗੈਰਾਜ ਹੁੰਦੇ ਆ ਇਹ ਆਟੋਮੈਟਿਕ ਹੁੰਦੇ ਆ, ਤੇ ਯੂਕੇ 'ਚ ਇਹ ਪਹਿਲੀ ਵਾਰੀ ਦੇਖਿਆ। ਇਹ ਕਿਹਦੇ ਤੋਂ ਹੋਣਾ ਜੀ? ਆਹ ਰਿਮੋਟ ਆ ਇਹਦਾ, ਤੇ ਇਹ ਦੱਸਦੇ ਆ ਆਪਾਂ ਨੂੰ, ਤੇ ਇਹ ਪੰਜਾਬ ਵਾਲੇ ਇਹਦੇ ਤੋਂ ਹੈ, ਇਹ ਪੰਜਾਬ ਵਾਲੇ ਨੇ ਪਹਿਲੀ ਵਾਰੀ ਆਪਣੇ ਨੇ ਦੇਖਿਆ, ਕੈਨੇਡਾ ਵਾਲੇ ਕੋਈ ਖਾਸ ਗੱਲ ਨਹੀਂ। ਤੇ ਇਹ ਦੇਖਿਓ ਆਹ ਸੁੱਚ ਦੱਬਤੀ ਹੁਣ ਤੇ ਹਾਂਜੀ,
ਮਤਲਬ ਆਟੋਮੈਟਿਕ ਆ ਸਾਰਾ ਸਿਸਟਮ। ਤੇ ਇਹੀ ਚੀਜ਼ ਜੇ ਆਪਣੇ ਪੰਜਾਬ 'ਚ ਹੋਵੇ ਫੇਰ।
ਆਪਣੇ ਤਾਂ ਹੱਥ ਨੂੰ ਨਿਆਣੇ ਖਰਾਬ ਕਰ ਦੇਣਗੇ, ਕਦੇ ਖੋਲ ਲੈ ਕਦੇ ਬੰਦ ਕਰ ਲੈ।
ਹਾਂ, ਨ- ਨਿਆਣੇ ਨੇ ਝਾਤੀ ਝਾਤੀ ਕਰ ਕਰ ਹੀ ਖਰਾਬ ਕਰ ਦੇਣਾ।
ਤੇ ਕੈਨੇਡਾ ਦਾ ਵੈਸੇ ਉਧਰ ਤਾਂ ਚਲੋ ਸਾਰੇ ਦਰਵਾਜ਼ੇ ਐ ਹੁੰਦੇ ਆ, ਸਾਰਾ ਕੁਝ ਹੀ ਆਟੋਮੈਟਿਕ ਸਿਸਟਮ ਐ ਚੱਲਦੇ ਆ। ਤੇ ਇੱਥੇ ਇੰਗਲੈਂਡ 'ਚ ਨਹੀਂ ਆਪਾਂ ਕਦੇ ਦੇਖਿਆ ਹੈ ਨਾ, ਇੰਗਲੈਂਡ 'ਚ ਜਾਂ ਯੂਕੇ 'ਚ, ਹਾਂ ਸਕੌਟਲੈਂਡ 'ਚ ਪਹਿਲੀ ਵਾਰੀ ਦੇਖਿਆ ਇਸ ਤਰ੍ਹਾਂ ਦਾ।
ਹਾਂਜੀ, ਇੰਗਲੈਂਡ 'ਚ, ਯੂਕੇ 'ਚ ਪਹਿਲੀ ਵਾਰੀ ਦੇਖਿਆ।
ਤੇ ਦੁਬਾਰੇ ਫੇਰ ਖੋ ਖੋਲੀ ਜੀ ਇੱਕ ਵਾਰੀ ਹੋਰ, ਖਰਾਬ ਤਾਂ ਨਹੀਂ ਹੁੰਦਾ?
ਹੂੰ। ਇਹ ਖਰਾਬ ਕਰਕੇ ਜਾਣਗੇ ਹੁਣ ਤੁਹਾਡਾ ਨਿਆਣਾ ਆ ਗਿਆ ਪੰਜਾਬ ਤੋਂ ਇੱਕ।
ਕਮਾਲ ਦੀ ਗੱਲ ਹੈ ਯਾਰ, ਇਹਦੇ ਅੰਦਰ ਨਾ ਮੋਟਰ ਲੱਗੀ ਹੁੰਦੀ ਆ ਤੁਸੀਂ ਦੇਖੋ, ਤੇ ਇਹ ਆਰਾਮ ਨਾਲ ਬਸ ਆਪਦੇ ਆਪ ਖੋਲ ਦਿੰਦਾ। ਗੱਡੀ 'ਚ ਬੈਠੇ ਦੋ ਤਿੰਨ ਚਾਰ ਰਿਮੋਟ ਹੈ ਕਹਿੰਦੇ, ਇਹ ਕਾਰ ਦੀ ਚਾਬੀ ਨਾਲ ਪਾਇਆ, ਆਉਂਦੇ ਆਉਂਦੇ ਲਾ ਦਿੰਦੇ, ਆਉਂਦੇ ਆਉਂਦੇ ਬੰਦ ਕਰ ਦਿੰਦਾ ਵੀ ਬੰਦ ਹੋ ਜਾ ਸਿਮ ਸਿਮ।
ਇਹੋ ਜਿਹਾ ਜੇ ਇੱਕ ਪੰਜਾਬੀ ਹੋਰ ਆ ਗਿਆ, ਚਾਰ ਦਿਨਾਂ ਚ ਖਰਾਬ ਕਰ ਦੇਣਾ ਤੁਹਾਡਾ। ਹੁੰਦਾ ਨੀ ਜੀ ਖਰਾਬ? ਹਾਂ।
ਅੱਜ ਤਾਂ ਜੀ ਇਹਦੀ ਵੈਲਿਡਿਟੀ ਚੈੱਕ ਕਰ ਰਹੇ ਹਾਂ ਵੀ ਕਿੰਨਾ ਕੁ ਚੱਲਦਾ ਹੈਗਾ। ਆ ਲਓ ਜੀ, ਖਾਣੇ ਦੇ ਵਿੱਚ ਨਾਲ ਅੰਗਰੇਜ਼ੀ, ਪੰਜਾਬੀ ਸਾਰੇ ਖਾਣੇ ਮਿਲਣਗੇ ਤੁਹਾਨੂੰ ਜੀ।
ਸਾਰੇ ਅੰਗਰੇਜ਼ੀ ਨੇ, ਪੰਜਾਬੀ ਨਹੀਂ।
ਸ਼ੈਫ ਤਕੜੇ ਨੇ ਸਾਡੇ, ਅੰਗਰੇਜ਼ੀ ਖਾਣੇ ਵੀ ਮਿਲਣਗੇ, ਪੰਜਾਬੀ ਵੀ ਮਿਲਣਗੇ। ਹੈ ਸ਼ੁਕਰੀਆ ਜੀ।
ਮੈਨੂੰ ਇੱਧਰ ਹੀ ਬੈਠਾ।
ਹਰ ਗਲੀ 'ਚ ਨਾ ਇੰਨੇ ਸੋਹਣੇ ਸੋਹਣੇ ਘਰ ਆ ਇੱਥੇ। ਤੇ ਜਿਹੜਾ ਪਾਰਕ ਹੁੰਦਾ ਨਾ, ਜਿਵੇਂ ਆਹ ਪਹਿਲਾਂ ਬਾਈ ਹੁਣਾਂ ਦੇ ਘਰੇ ਤੁਸੀਂ ਦੇਖਿਆ ਸੀ ਜਾਂ ਬਾਹਰ ਆਹ ਛੱਡ ਰੱਖਿਆ, ਇਹ ਕਾਨੂੰਨ ਦੇ ਤੌਰ 'ਤੇ ਛੱਡਣਾ ਲਾਜ਼ਮੀ ਹੈ। ਜੇ ਤੁਸੀਂ ਇਹਨੂੰ ਨਹੀਂ ਛੱਡੋਗੇ ਤਾਂ ਤੁਹਾਨੂੰ ਜੁਰਮਾਨਾ ਹੋਊ, ਸਜ਼ਾ ਹੋ ਸਕਦੀ ਹੈ। ਮਤਲਬ ਬਾਹਰਲੇ ਦੇਸ਼ਾਂ 'ਚ ਤੁਸੀਂ ਦੇਖੋ ਕੁਦਰਤ ਨੂੰ ਇੰਨਾ ਪਿਆਰ ਕੀਤਾ ਜਾਂਦਾ। ਇੱਧਰ ਆ ਗਰੀਨਰੀ ਦੇਖੋ, ਆਹ ਟਰੈਕਟਰ ਖੜ੍ਹਾ ਇਹਨਾਂ ਦਾ ਪੁਰਾਣਾ, ਖੇਤੀ ਵੇਲੇ ਦਾ ਕੋਈ ਪੁਰਾਣਾ ਟਰੈਕਟਰ ਹੋਊਗਾ। ਅਤੇ ਇਹ ਵੀ ਕੁਦਰਤ ਉੱਤੋਂ ਦੀ ਲੰਘ ਗਈ, ਇਹਦੇ ਵਰਤੇ ਵਰਤੇ ਨਹੀਂ ਹੋਣਾ ਯਾਰ, ਕਿੰਨਾ ਪੁਰਾਣਾ ਇਹ ਹੈਗਾ ਗਾ। ਮੈਕੋਰੈਮਿਕ, ਪਤਾ ਨਹੀਂ ਇੱਥੋਂ ਦੀ ਲੋਕਲ ਕੰਪਨੀ ਹੋਣੀ ਕੋਈ। ਅਤੇ ਵੈਸੇ ਖੇਤੀ ਵੀ ਕਰਦੇ ਆ ਨਾਲ ਨਾਲ ਜਿਹੜੇ ਇੱਥੋਂ ਦੇ ਪਿੰਡ ਆ ਨਾ, ਅਤੇ ਲੋਕ ਫਾਰਮਿੰਗ ਫਾਰਮਿੰਗ ਤਾਂ ਯਾਰ ਸਾਰੇ ਕਿਤੇ ਹੁੰਦੀ ਆ। ਆਹ ਦੇਖੋ, ਆਹ ਘਰ ਤੁਹਾਨੂੰ ਦਿਖਾਵਾਂ ਕਿਵੇਂ ਵੇਲਾਂ ਚੜ੍ਹੀਆਂ। ਇਹ ਬਾਹਰਲੇ ਬਾਹਰਲੇ ਪਾਸੇ ਆ ਹੁਣ ਬਿਲਕੁਲ ਪਿੰਡ ਦੇ, ਅਸੀਂ ਫਿਰਨੀ ਕਹਿ ਸਕਦੇ ਪਿੰਡ ਦੀ, ਇਹ ਪਿੰਡ ਦੀ ਫਿਰਨੀ ਹੈ। ਆਹ ਦੇਖੋ ਘਰਾਂ 'ਤੇ ਕਿਵੇਂ ਵੇਲਾਂ ਚੜ੍ਹਾਈਆਂ। ਐਂ ਇਹ ਲੋਕ ਕੁਦਰਤ ਨੂੰ ਪਿਆਰ ਕਰਦੇ ਆ। ਇਹ ਤਾਂ ਯੂਰਪ ਦੇ ਜਿਹੜੇ ਮਰਜ਼ੀ ਦੇਸ਼ 'ਚ ਦੇਖ ਲਓ ਤੁਸੀਂ, ਹਰ ਦੇਸ਼ 'ਚ ਤੁਹਾਨੂੰ ਐਵੇਂ ਦਾ ਮਿਲੂਗਾ। ਥੋੜ੍ਹਾ ਜਿਹਾ ਇੱਧਰਲੇ ਪਾਸੇ ਦਿਖਾ ਦੇਣਾ। ਪਹਾੜ ਨੇ ਆਲੇ ਦੁਆਲੇ ਕਾਫੀ ਨਾ, ਮਤਲਬ ਜਿਹੜਾ ਸਕੌਟਲੈਂਡ ਆ ਪੂਰੇ ਪਹਾੜਾਂ 'ਚ ਹੈਗਾ। ਹਰ ਘਰ ਦੇ ਗਾਰਡਨ, ਪੂਰੀ ਸਾਫ ਸਫਾਈ, ਅੱਗੇ ਪਿੱਛੇ ਦੇਖੋ, ਤਾਂ ਹੀ ਅੱਖਾਂ ਨੂੰ ਦੇਖਣ ਨੂੰ ਕੁਦਰਤ ਨੂੰ ਸੋਹਣਾ ਲੱਗਦਾ। ਆਹ ਥੱਲੋਂ ਦੀ ਪਾਣੀ ਲੰਘਦਾ, ਐਂ ਥੱਲੋਂ ਦੀ ਪਾਣੀ ਲੰਘ, ਮਤਲਬ ਲੰਘਣ ਨੂੰ ਵੀ ਥੱਲੋਂ ਦੀ ਉੱਪਰ ਪਾਰਕ ਬਣਾ ਲਿਆ, ਥੱਲੋਂ ਦੀ ਪਾਣੀ ਲੰਘਣ ਨੂੰ ਹੈਗਾ। ਅਸਲ 'ਚ ਇੱਕ ਗੱਲ ਹੋਰ ਵੀ ਹੈ ਵੀ ਸੋਹਣਾ ਇਹ ਤਾਂ ਵੀ ਲੱਗਦਾ ਸਾਰਾ, ਇੱਥੇ ਨਾ ਚਾਰ ਦੀਵਾਰੀਆਂ ਨਹੀਂ, ਕੰਧਾਂ ਨਹੀਂ ਲਾਉਂਦੇ ਇਹ। ਕਿਸੇ ਵੀ ਦੇਸ਼ 'ਚ ਤਾਂ ਯੂਰਪ 'ਚ ਅਸੀਂ ਦੇਖਿਆ ਕੰਧਾਂ ਲਾਉਂਦੇ ਨਹੀਂ, ਕੰਧ ਲਾਉਣੀ ਵੀ ਇੱਥੇ ਕਾਨੂੰਨੀ ਜੁਰਮ ਆ। ਅਤੇ ਜੇ ਕੰਧ ਉੱਚੀ ਲਾਉਂਗੇ, ਜਿਵੇਂ ਬਾਈ ਜੀ ਨੇ ਸਵੇਰੇ ਦੱਸਿਆ ਸੀ, ਤਾਂ ਕਰਕੇ ਨਾ ਵਿਹੜੇ ਖੁੱਲ੍ਹੇ ਖੁੱਲ੍ਹੇ ਲੱਗਦੇ। ਜੇ ਹੁਣ ਇਹ ਇੱਦਾਂ ਲਾ ਦੇਣ, ਮੰਨ ਲਾ ਘਰ ਆ, ਇਹ ਕੰਧ ਲਾ ਦੇਣ, ਛੋਟੇ ਛੋਟੇ ਘਰ ਬਣ ਜਾਣਗੇ ਜਮੀ। ਤਾਂ ਕਰਕੇ ਖੁੱਲ੍ਹੇ ਡੁੱਲੇ ਦੂਰ ਦੂਰ ਤੱਕ ਦਿਖਦੇ ਹੁੰਦੇ ਆ। ਇਹ ਬਾਈ ਜੀ ਦੇ ਘਰ ਤੋਂ ਹੁਣ ਅਸੀਂ ਥੋੜ੍ਹੀ ਜਿਹੀ ਦੂਰ ਆਏ ਹਾਂ ਅਤੇ ਇੱਕ ਇਹ ਮੈਨੂੰ ਲੱਗਦਾ ਹੋਰ ਪਿੰਡ ਹੈਗਾ। ਇਹ ਇੱਥੇ ਟੂਰਿਸਟ ਵੀ ਬੜੇ ਆਉਂਦੇ ਆ ਘੁੰਮਣ ਫਿਰਨ ਦੇ ਲਈ ਇਹ ਪਿੰਡ 'ਚ, ਅਤੇ ਤੁਹਾਨੂੰ ਦਿਖਾਉਂਦੇ ਆ। ਇੱਥੇ ਇਨਫੋ ਇਨਫੋਰਮੇਸ਼ਨ ਸੈਂਟਰ ਵੀ ਬਣੇ ਹੁੰਦੇ ਆ। ਲੈ ਛੋਟੇ ਛੋਟੇ ਪਿੰਡਾਂ 'ਚ ਦੇਖੋ। ਤੇ ਜਿਹੜਾ ਪਿੰਡ ਹੈ ਇਹਦਾ ਨਾਮ ਹੈਗਾ ਪਿਟਲੋਕਰੀ, ਤੇ ਤੁਹਾਨੂੰ ਇੱਧਰੋਂ ਦਿਖਾ ਵੀ ਦਿੰਨਾ। ਆਹ ਦੇਖੋ, ਵਿਜ਼ਿਟ ਸਕਾਟਲੈਂਡ ਸੈਂਟਰ ਹੈ, ਟੂਰਿਸਟ ਸੈਂਟਰ। ਤੇ ਪਿਟਲੋਕਰੀ ਇਹ 'ਚ ਆਹ ਕੁਛ ਦੇਖਣ ਵਾਲਾ ਹੈਗਾ ਪਿੰਡ 'ਚ, ਜੇ ਤੁਸੀਂ ਜਮਾਂ ਪਿੰਡ 'ਚ ਦੇਖਣਾ ਹੈਗਾ। ਆਹ ਇਹਦਾ ਮੈਪ ਹੈ, ਇਹਦਾ ਪਿੰਡ ਦਾ ਨਾਮ ਹੈਗਾ। ਤੇ ਹੁਣ ਅਸੀਂ ਅੰਦਰਲੇ ਪਾਸਿਓਂ ਚੱਲਦੇ ਹਾਂ, ਕੁਛ ਲੈ ਕੇ ਆਉਂਦੇ ਹਾਂ, ਮਤਲਬ ਪੈਂਫਲੇਟ ਵਗੈਰਾ, ਇਨਫੋਰਮੇਸ਼ਨ ਉਹ ਮਿਲ ਜੂਗੀ, ਸੌਖਾ ਹੋ ਜੂ ਸਾਡੇ ਲਈ।
ਇਨਫੋਰਮੇਸ਼ਨ।
Right. So, at the moment, you are here.
ਇਹ ਦੇਖੋ help ਕਰਦੇ।
Okay, this is the ice Cafe on the corner.
ਹੂੰ
Yeah. That's where you're going to turn down Ferry Road. At the end, you'll see a sign pointing to the Festival Theatre.
Okay.
It takes you through a little lane and then across our lovely old suspended bridge.
Okay.
Port-na-Craig is very old.
Okay.
And
ਆਪਣੇ ਜਿਹੜੀ ਉਮਰ 'ਚ ਬਜ਼ੁਰਗ ਬੇਬੀਆਂ ਮੰਜੇ ਨਾਲ ਜੁੜੀਆਂ ਹੁੰਦੀਆਂ ਨਾ, ਇਹ ਇਨਫੋਰਮੇਸ਼ਨ ਦਿੰਦੇ ਆ ਉਹ ਉਮਰ 'ਚ ਵੀ ਤੁਸੀਂ ਆਹ ਘੁੰਮ ਸਕਦੇ ਹੋ, ਤੁਸੀਂ ਆਹ ਘੁੰਮ ਸਕਦੇ ਹੋ। ਤਿੰਨ ਘੰਟੇ ਦਾ ਸਾਨੂੰ ਟੂਰ ਦਿੱਤਾ, ਕਹਿੰਦੇ ਤਿੰਨ ਘੰਟੇ ਦਾ ਟੂਰ, ਮਤਲਬ ਆਹ ਆਹ ਚੀਜ਼ਾਂ ਤੁਸੀਂ ਐਕਸਪਲੋਰ ਕਰ ਸਕਦੇ ਹੋ ਪਿੰਡ 'ਚ। ਤੁਸੀਂ ਦੇਖੋ ਯੂਰਪ ਦੇ ਕਲਚਰ ਦਾ ਫਰਕ ਦੇਖ ਲਓ ਯਾਰ, ਵੀ ਆਪਾਂ ਕਹਿੰਦੇ ਵੀ ਅੰਗਰੇਜ਼ਾਂ ਨੂੰ ਘੁੰਮਣ ਫਿਰਨ ਦਾ ਜ਼ਿਆਦਾ ਸ਼ੌਕੀਨ ਹੁੰਦਾ, ਕੰਮ ਵੀ ਕਰਦੇ ਆ। ਕਿੰਨੇ ਕਿੰਨੇ ਉਮਰ ਹੋਣੀ ਖੁਸ਼ੀ ਬੇਬੇ ਦੀ?
ਹੋਣੀ ਸੱਤਰ ਪਚੱਤਰ ਤੋਂ ਉੱਤੇ ਹੋਣੀ, ਅੱਸੀ ਉੱਸੀ ਤੇ।
ਹਾਂ, ਪਚੱਤਰ ਸਾਲ ਦੀ ਉਮਰ ਹੋਣੀ, ਦੇਖ ਲਓ ਇਨਫੋਰਮੇਸ਼ਨ ਡੈਸਕ ਤੇ ਆਰਾਮ ਨਾਲ ਇਨਫੋਰਮੇਸ਼ਨ।
ਹਾਂ, ਤੇ ਔਰ ਆਰਾਮ ਨਾਲ ਤੁਰੀਆਂ ਫਿਰਦੀਆਂ, ਜਿਵੇਂ ਇਹ ਵੀ ਨਹੀਂ ਹੈਗਾ ਜਿਵੇਂ ਆਪਣੇ ਤਾਂ ਸਹਾਰਾ ਲੈਣ ਲੱਗ ਜਾਂਦੇ ਨੇ ਨਾ ਖੁੰਡੀ ਦਾ ਜਾਂ ਕੰਧ ਦਾ ਸਹਾਰਾ, ਕੁਛ ਇਸ ਤਰ੍ਹਾਂ ਤੁਰਦੇ ਆ ਆਪਣੇ ਤਾਂ।
ਹਾਂਜੀ, ਤੇ ਹੁਣ ਆਪਾਂ ਜਿਹੜਾ ਇਹ ਪਿੰਡ ਆ ਤੁਹਾਨੂੰ ਆਲਾ ਦੁਆਲਾ ਇੱਥੋਂ ਦਾ ਦਿਖਾਉਂਦੇ ਆ। ਅਜੇ ਤਾਂ ਸਾਡੇ ਨਾ ਇਹ ਪਹਿਲੇ ਕੁ ਦਿਨ ਹੈ ਸਕਾਟਲੈਂਡ 'ਚ। ਵੈਸੇ ਜਿਹੜੀ ਇੱਥੋਂ ਦੀ ਕੈਪੀਟਲ ਆ ਐਡਿਨਬਰਗ, ਤੇ ਉੱਥੇ ਸੁਣਿਆ ਹੈ ਕਿ ਬਹੁਤ ਪੁਰਾਣੀਆਂ ਇਮਾਰਤਾਂ ਇਹੋ ਜਿਹੀਆਂ ਆ ਪਿੰਡਾਂ 'ਚ, ਜਿਵੇਂ ਤੁਸੀਂ ਇਮਾਰਤਾਂ ਇੰਨੀਆਂ ਪੁਰਾਣੀਆਂ ਦੇਖ ਰਹੇ ਹੋ ਨਾ, ਤੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਸਕਾਟਲੈਂਡ 'ਚ। ਇਹਦੇ ਬਾਰੇ ਪਹਿਲਾਂ ਸੁਣ ਕੇ ਆਏ ਸੀਗੇ ਤੇ ਵਾਕਈ ਇਹ ਗੱਲ ਸੱਚ ਹੈ।
ਆਹ ਦੇਖਿਓ ਕਿੰਨਾ ਸੋਹਣਾ ਹੈ।
ਇਹ ਕੀ ਹੈ ਜੀ? ਅੱਛਾ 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 ਅੱਛਾ, ਇਹ ਇਹਨਾਂ ਨੇ ਜਿਵੇਂ ਇੱਥੇ ਨਕਸ਼ਾ ਵੀ ਲਾਇਆ ਹੈ ਵੀ ਕਿੱਥੇ ਕੀ ਕੀ ਹੈ ਸਾਰਾ। ਇਹ ਨਾ ਪਿੰਡ ਦਾ ਸਿਟੀ ਸੈਂਟਰ ਕਹਿ ਸਕਦੇ ਹੋ ਤੁਸੀਂ ਵੀ, ਜਿੱਥੋਂ ਛੋਟੀ ਜਿਹੀ ਮਾਰਕੀਟ ਵੀ ਹੈ, ਜਿਵੇਂ ਕਰਿਆਨੇ ਦੀਆਂ ਦੁਕਾਨਾਂ ਹੋਣਗੀਆਂ, ਜਿਵੇਂ ਆਪਾਂ ਹਰੇਕ ਪਿੰਡ 'ਚ ਆਪਣੇ ਪੰਜਾਬ 'ਚ ਵੀ ਹੁੰਦਾ, ਤੇ ਉਵੇਂ ਦੇ ਪਾਸੇ ਆਏ ਆ ਹੁਣ ਸਿਟੀ ਸੈਂਟਰ 'ਚ। ਕਮਾਲ ਹੋ ਗਈ ਯਾਰ, ਇੰਨਾ ਕੁ ਜ਼ਿਆਦਾ ਖੂਬਸੂਰਤ ਹੈ ਨਾ। ਸੋਹਣਾ ਤਾਂ ਚਲੋ ਸਵਿਟਜ਼ਰਲੈਂਡ ਜਾਂ ਹੋਰ ਸਾਰੇ ਸੋਹਣੇ ਸੀ, ਪਰ ਜਿਹੜੇ ਘਰ, ਜਿਹੜੀਆਂ ਪੁਰਾਣੀਆਂ ਇਮਾਰਤਾਂ ਦੇਖਣ ਨੂੰ ਮਿਲ ਰਹੀਆਂ, ਕਮਾਲ ਆ। ਸਵਿਟਜ਼ਰਲੈਂਡ 'ਚ ਹੋਰ ਤਰ੍ਹਾਂ ਦੇ ਘਰ ਸੀ, ਇਟਲੀ 'ਚ ਹੋਰ ਤਰ੍ਹਾਂ ਦੇ ਘਰ ਸੀ, ਤੇ ਆਇਰਲੈਂਡ 'ਚ ਹੋਰ ਤਰ੍ਹਾਂ ਦੇ ਸੀ। ਜਿਹੜੇ ਸਕਾਟਲੈਂਡ ਆਹ ਸਕਾਟਲੈਂਡ ਦਾ ਝੰਡਾ ਤੁਹਾਨੂੰ ਦੱਸਦਾ, ਸਾਹਮਣੇ ਉੱਪਰ ਝੂਲ ਰਿਹਾ, ਇਹ ਸਕਾਟਲੈਂਡ ਦਾ ਫਲੈਗ ਹੈ। ਤੇ ਇਹ ਦੇਖੋ ਕਿੰਨੇ ਪੁਰਾਣੇ ਪੱਥਰਾਂ ਤੋਂ ਬਣੇ ਹੋਏ ਆ ਸਾਰੇ, ਛੱਤਾਂ ਟਾਈਲਾਂ ਇੰਨੀਆਂ ਲੱਗੀਆਂ ਹੋਈਆਂ ਤੇ ਸਾਰੀ ਪੱਥਰ ਆ ਟੋਟਲੀ।
ਸਾਡੇ ਨਾ ਹਮੇਸ਼ਾ ਇੱਕ ਖਿਆਲ ਦਿਮਾਗ 'ਚ ਆਉਂਦਾ ਹੁੰਦਾ ਵੀ ਆਪਣੇ ਲੋਕ ਕਿਉਂ ਆਪਾਂ ਪਿੱਛੇ ਰਹਿ ਗਏ, ਹਨਾ। ਗੋਰੇ ਤਿੰਨ ਤਿੰਨ ਚਾਰ ਚਾਰ ਸੌ ਸਾਲ ਪੁਰਾਣੇ ਘਰ ਸਾਂਭ ਕੇ ਰੱਖ ਸਕਦੇ ਆ, ਆਪਣੀਆਂ ਹਿਸਟੋਰੀਕਲ। ਆਪਣੇ ਘਰ ਤਾਂ ਸਾਂਭਣੇ ਦੂਰ ਦੀ ਗੱਲ ਹੈ, ਚੱਲ ਆਪਣੇ ਤੋਂ ਨਹੀਂ ਸਾਂਭੇਗੇ, ਜਾਂ ਆਪਣੇ ਕੋਲੇ ਮਟੀਰੀਅਲ ਉਵੇਂ ਦਾ ਨਹੀਂ, ਇਹਨਾਂ ਕੋਲੇ ਮਟੀਰੀਅਲ ਚੰਗਾ, ਮਤਲਬ ਵੱਧ ਟਾਈਮ ਵੈਲਿਡਿਟੀ ਇਹਨਾਂ ਦੀ ਕੱਢ ਜਾਂਦੇ ਹਨਾ।
ਹੂੰ।
ਪਰ ਆਪਾਂ ਹਿਸਟੋਰੀਕਲ ਚੀਜ਼ਾਂ ਆਪਣੀਆਂ ਉਹ ਵੀ ਨਹੀਂ ਸਾਂਭ ਕੇ ਰੱਖ ਸਕੇ, ਕਿੰਨੀਆਂ ਕਿੰਨੀਆਂ ਪੁਰਾਣੀਆਂ। ਮਤਲਬ ਆਪਣੇ ਕੋਲੇ ਆਪਣਾ ਇਤਿਹਾਸ ਕਦੋਂ ਪੰਜ ਸੌ ਸਾਲ ਪੁਰਾਣਾ, ਸਾਢੇ ਪੰਜ ਸੌ ਸਾਲ ਦਾ ਪੁਰਾਣਾ ਆਪਣਾ ਇਤਿਹਾਸ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਮਤਲਬ ਸ਼ੁਰੂ ਹੁੰਦੀ ਹੈ ਸਿੱਖ ਹਿਸਟਰੀ ਹੈ ਨਾ, ਤੇ ਉਹ ਵੀ ਚੀਜ਼ਾਂ ਨਹੀਂ ਆਪਣੇ ਤੋਂ ਸਾਂਭੀਆਂ ਗਈਆਂ ਸਾਰੀਆਂ।
ਹਾਂ, ਇਹਨਾਂ ਇਹਨਾਂ ਦਾ ਇਤਿਹਾਸ ਵੀ ਆਪਣੇ ਤੋਂ ਬਾਹਲਾ ਪੁਰਾਣਾ ਹੈ।
ਕਿਆ ਬਾਤ ਹੈ ਯਾਰ, ਹੋਟਲ ਵੀ ਬਣੇ ਹੋਏ ਆ, ਫਿਸ਼ਰਸ ਹੋਟਲ ਕਾਰ ਪਾਰਕ। ਇੱਕ ਅੱਗੇ ਦੱਸਦੇ ਆ, ਕਹਿੰਦੇ ਵੀ ਫਿਸ਼ਰਮੈਨ ਦੇ ਘਰ ਵੀ ਹੈ ਜਿੱਥੇ ਇਹ ਮਛੇਰੇ ਰਹਿੰਦੇ ਆ ਇਹਨਾਂ ਦੇ, ਤੇ ਉਧਰ ਵੀ ਹੋ ਸਕੇ ਅਸੀਂ ਗੇੜਾ ਦੇ ਕੇ ਆਵਾਂਗੇ। ਤੇ ਹੋਟਲ, ਬਾਰ ਤੇ ਰੈਸਟੋਰੈਂਟ ਇਹ ਤਾਂ ਤੁਹਾਨੂੰ ਪਿੰਡ ਪਿੰਡ 'ਚ ਇਹਨਾਂ ਦੇ ਅੰਗਰੇਜ਼ਾਂ ਦੇ ਸਾਰੇ ਕਿਤੇ ਮਿਲਣਗੇ। ਉਹਦਾ ਕਾਰਨ ਇਹ ਹੁੰਦਾ ਕਿਉਂਕਿ ਇਹਨਾਂ ਦਾ ਲਾਈਫ ਸਟਾਈਲ ਥੋੜ੍ਹਾ ਜਿਹਾ ਅਪ ਹੁੰਦਾ, ਤੇ ਤਾਂ ਕਰਕੇ ਯੂਜ਼ ਕਰਦੇ। ਇਹ ਕੀ ਹੈ ਜੀ?
ਇਹ ਕੀ ਹੈ ਜੀ?
ਅੱਛਾ, ਪਾਣੀ ਭਰ ਸਕਦੇ ਹੋ। ਅੱਛਾ, ਫ੍ਰੀ। ਇਹ ਸਕੌਟਲੈਂਡ 'ਚ ਵੀ ਉਹ ਹੈ ਜੀ ਸਕਾਟਿਸ਼ ਵਾਟਰ, ਤੇ ਤੁਸੀਂ ਆਪਣੀ ਬੋਤਲ ਇੱਥੇ ਲਾਓ ਤੇ ਫਿਲ ਕਰੋ। ਇਹ 'ਚ ਕੋਇਨ ਪਾ ਕੇ ਨਹੀਂ, ਫ੍ਰੀ ਹੈ, ਫ੍ਰੀ ਹੈ, ਹਨਾ।
ਨਾ ਨਾ, ਫ੍ਰੀ ਆ।
ਹੂੰ। ਤੇ ਜਿਹੜੀ ਕਰੰਸੀ ਚੱਲਦੀ ਹੈ ਇੱਥੇ ਸਕਾਟਲੈਂਡ 'ਚ ਪਾਉਂਡ ਹੀ ਆ, ਕਿਉਂਕਿ ਯੂਕੇ ਦਾ ਹਿੱਸਾ ਹੀ ਹੈ ਇਹ। ਜਿਹੜਾ ਇਮੀਗ੍ਰੇਸ਼ਨ ਵੀ ਇੱਥੇ ਯੂਕੇ ਦੇ ਹੀ ਚੱਲਦਾ ਹੈਗਾ ਕੱਲਾ, ਬਸ ਇਹਨਾਂ ਦਾ ਅਲੱਗ ਫਲੈਗ ਹੈ, ਅਲੱਗ ਬੋਲੀ ਹੈ।
ਅੱਛਾ, ਫਿਸ਼ਰਸ ਹੋਟਲ।
ਜਿੰਨੇ ਵੀ ਯੂਕੇ 'ਚ ਦੇਸ਼ ਹੈ ਸਾਰਿਆਂ ਦਾ ਅਲੱਗ-ਅਲੱਗ ਮਤਲਬ ਕਲਚਰ ਅਲੱਗ ਹੈ, ਪਰ ਇਮੀਗ੍ਰੇਸ਼ਨ ਇੱਕ ਆ ਤੇ ਕਰੰਸੀ ਇੱਕ ਆ, ਸਾਰਾ ਮਤਲਬ ਡੀਲ ਇੱਕ ਕਰਦਾ ਯੂਕੇ, ਜਿਹਨੂੰ ਗ੍ਰੇਟ ਬ੍ਰਿਟੇਨ ਬੋਲ ਦਿੰਦੇ ਆ ਹਨਾ, ਤੇ ਉਵੇਂ ਕਰਕੇ। ਬਾਕੀ ਮਹਿੰਗਾ ਕੋਈ ਇੰਨਾ ਹੈ ਨਹੀਂਗਾ, ਜਿਵੇਂ ਇੰਗਲੈਂਡ ਵੀ ਠੀਕ ਹੀ ਆ, ਇੰਨਾ ਮਹਿੰਗਾ ਨਹੀਂ ਹੈਗਾ, ਤੇ ਇਹ ਵੀ ਇੰਨਾ ਮਹਿੰਗਾ ਨਹੀਂ ਹੈਗਾ
ਹੂੰ। ਅਸੀਂ ਤਾਂ ਇੱਕ ਗੱਲ ਸੋਚਦੇ ਨੇ ਕਿ ਜਿਹੜਾ ਬੰਦਾ ਸਵਿਟਜ਼ਰਲੈਂਡ ਜਾਇਆ ਨਾ, ਉਹਨੂੰ ਨਹੀਂ ਫਿਰ ਹੋਰ ਯੂਰਪ ਦੀ ਸਾਈਡ ਮਹਿੰਗੀ ਲੱਗਦੀ।
ਉਹਨੂੰ ਕੁਛ। ਬਾਕੀ ਨਾ ਜਦੋਂ ਤੁਸੀਂ ਨਵੇਂ ਨਵੇਂ ਆਉਂਦੇ ਹੋ ਕੰਟੀਨੈਂਟ 'ਚ ਕਿਸੇ 'ਚ, ਜਿਵੇਂ ਅਸੀਂ ਜਦੋਂ ਅਸੀਂ ਇੱਥੇ ਨਵੇਂ ਆਏ ਸੀਗੇ ਮਤਲਬ ਯੂਰਪ 'ਚ, ਉਦੋਂ ਅਸੀਂ ਕੈਲਕੂਲੇਟ ਮਾਰਦੇ ਰਹਿੰਦੇ ਸੀ ਵੀ ਆਹ ਇੰਨੇ ਦੀ, ਆਹ ਇੰਨੇ ਦੀ।
ਹੂੰ। ਉਦੋਂ ਬੰਦਾ ਗੁਣਾ ਕਰਦਾ ਰਹਿੰਦਾ।
ਹੁਣ ਜੇ ਕੋਈ ਚੀਜ਼ ਸਾਨੂੰ ਕੌਫੀ ਕੂਫੀ ਅਸੀਂ ਤਿੰਨ ਪਾਉਂਡ ਦੀ, ਤਿੰਨ ਯੂਰੋ ਦੀ, ਹੁਣ ਕਦੇ ਕੈਲਕੂਲੇਟ ਨਹੀਂ ਕੀਤਾ, ਕਿਉਂਕਿ ਲੰਬਾ ਟਾਈਮ ਇੱਥੇ ਜਦੋਂ ਰਹੀ ਜਾਵਾਂਗੇ ਹਨਾ, ਫਿਰ ਬੰਦਾ ਉਸੇ ਹਿਸਾਬ ਨਾਲ ਹੀ ਕਰੀ ਜਾਂਦਾ ਵੀ ਵੀ that's it, ਬਸ ਕੋਈ ਨਹੀਂ ਵੀ ਖਾਸ ਨਹੀਂ ਹੈਗੀ, ਉਵੇਂ ਬੰਦਾ ਯੂਜ਼ ਟੂ ਹੋ ਜਾਂਦਾ ਹੈ।
ਹੂੰ। ਹਾਂ, ਯੂਜ਼ ਟੂ ਹੋ ਜਾਂਦਾ ਮਤਲਬ ਫਿਰ ਬੰਦਾ। ਹੂੰ।
ਅੱਗੇ ਪ੍ਰੋਪਰਲੀ ਮਾਰਕੀਟ ਆ ਗਈ, ਸਾਰੀਆਂ ਸ਼ਾਪਸ ਹੈ। ਮੈਨੂੰ ਲੱਗਦਾ ਨਹੀਂ ਇੱਥੇ ਕੋਈ ਰੈਜ਼ੀਡੈਂਸ਼ੀਅਲ ਏਰੀਆ ਵਾਲਾ ਹੈ ਨਹੀਂਗਾ। ਤੇ ਦੇਖੋ ਪ੍ਰੋਪਰ ਸਮਾਨ ਹੈ ਸਾਰਾ, ਵੱਡੀਆਂ ਵੱਡੀਆਂ ਸ਼ਾਪਸ।
ਰਿਪਨ, ਉਰੇ ਆਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ।
ਹਾਂਜੀ
ਆ ਇਹਨਾਂ ਦੀਆਂ ਟ੍ਰੈਡੀਸ਼ਨਲ ਗਾਵਾਂ ਨੇ, ਉਹ ਫੋਟੋਆਂ ਲਾਈਆਂ ਦੇਖੋ।
ਹਾਂਜੀ, ਉਹ ਗਾਵਾਂ ਨੇ ਇਹਨਾਂ ਦੀਆਂ ਸਕੌਟਲੈਂਡ ਦੀਆਂ।
ਉਹਨਾਂ ਦੇ ਵੀ ਦੇਖੋ ਗਲਾਂ 'ਚ ਮਫਲਰ ਪਾਏ ਨੇ ਇਹਨਾਂ ਨੇ।
ਉਹ ਦੇਖੋ ਗਲ ਟਾਈ ਲਾ ਰੱਖੀ ਹੈ ਗਾਂ ਨੇ।
ਉਹ ਪੜ ਰਹੀ ਹੈਗਾ।
ਇਹਨਾਂ ਦੇ ਸਕੌਟਲੈਂਡ ਦੀ ਗਾਂ ਇੱਕ ਬਹੁਤ ਵੱਖਰੀ ਜਿਹੀ ਤਰ੍ਹਾਂ ਦੀ ਹੁੰਦੀ ਹੈ।
ਨਿਊਜ਼ਪੇਪਰ।
ਤੇ ਬਾਈ ਜੀ ਹੁਣਾਂ ਦਾ ਧੰਨਵਾਦ ਜਿਹੜੇ ਸਾਨੂੰ ਸਮਾਂ ਦੇ ਰਹੇ ਆ। ਸ਼ੁਕਰੀਆ ਜੀ ਤੁਹਾਡਾ ਦੋਵਾਂ ਦਾ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਜੀ, ਤੁਸੀਂ ਸਾਰੀ ਦੁਨੀਆ ਨੂੰ ਦਿਖਾ ਰਹੇ ਤੇ ਤੁਹਾਡਾ ਬਹੁਤ ਬਹੁਤ, ਸਾਰੀ ਦੁਨੀਆ ਦੇਖ ਰਹੀ ਆ।
ਹੂੰ।
ਸ਼ੁਕਰੀਆ, ਮਿਹਰਬਾਨੀ ਜੀ ਤੁਹਾਡੀ। ਹੈ ਇੱਕ ਇੱਥੇ ਕਰੈਕਸ਼ਨ ਬਾਈ ਜੀ ਹੁਣਾਂ ਨੇ ਦੱਸਿਆ, ਕਹਿੰਦੇ ਵੀ ਮੈਨੂੰ ਤਾਂ ਅਸੀਂ ਕਿਤੇ ਪਾਉਂਡ ਚੱਲ ਕਿਉਂਕਿ ਮੈਂ ਜਗ੍ਹਾ ਜਗ੍ਹਾ ਤੇ ਲਿਆ ਦੇਖਿਆ ਸੀਗਾ ਸਮਾਨ, ਜਾਂ ਮੈਂ ਜਿਹੜੀ ਅਸੀਂ ਆ ਪੇ ਕਰਕੇ ਆਏ ਆ ਸਟੋਰ 'ਚ, ਤੇ ਉਹ ਵੀ ਪਾਉਂਡ ਹੀ ਉਹਨਾਂ ਨੇ ਲੈ ਲਏ। ਤੇ ਇਹ ਕਹਿੰਦੇ ਸਕੌਟਲੈਂਡ ਦਾ ਜਿਹੜਾ ਪਾਉਂਡ ਆ ਉਹ ਵੀ ਵੱਖਰਾ ਹੈ। ਵੈਸੇ ਦੋਨੇ ਪਾਉਂਡ ਚੱਲਦੇ ਇੱਥੇ, ਮਤਲਬ ਬ੍ਰਿਟਿਸ਼ ਵੀ ਚੱਲ ਜਾਂਦਾ, ਇੰਗਲੈਂਡ ਵਾਲਾ ਵੀ, ਯੂਕੇ ਵਾਲਾ ਵੀ ਚੱਲ ਜਾਂਦਾ, ਤੇ ਆਪਦਾ ਪਾਉਂਡ ਵੀ ਹੈ ਤੁਹਾਡਾ।
ਹਾਂਜੀ, ਦੋਨੇ ਚੱਲ, ਉਹ ਵੀ ਚੱਲਦਾ। ਹਾਂਜੀ ਹਾਂਜੀ।
ਜਿਹੜੇ ਇੱਥੋਂ ਦੇ ਸਕੌਟਲੈਂਡ ਦੇ ਪਾਉਂਡ ਆ ਨਾ, ਮਤਲਬ ਇਹਨਾਂ ਦੀ ਵੱਖਰੀ ਕਰੰਸੀ ਵੀ ਇਹਨਾਂ ਦੀ ਵੱਖਰੀ ਹੈ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਇਹ ਸਕੌਟਲੈਂਡ ਦਾ ਪਾਉਂਡ ਹੈ ਜੀ ਦਸ ਦਾ, ਤੇ ਇਹੋ ਜਿਹੇ ਸਕੌਟਲੈਂਡ ਦੇ ਪਾਉਂਡ ਹੈ। ਤੇ ਆਹ ਕਿਹੜਾ ਜੀ?
ਇਹ ਵੀਹ ਦਾ, ਇਹ ਸਕੌਟਲੈਂਡ ਦਾ।
ਅੱਛਾ, ਇਹ ਵੀਹ ਦਾ ਗਿਆ, ਵੀ ਸਕੌਟਲੈਂਡ ਦਾ ਹੈ ਨਾ।
ਹਾਂਜੀ,
ਬ੍ਰਿਟਿਸ਼ ਪਾਉਂਡ ਨਾਲੋਂ ਸਹੀ ਹੈ, ਫਰਕ ਹੈ। ਬ੍ਰਿਟਿਸ਼ ਪਾਉਂਡ ਦਿਖਾਏ ਆਪਾਂ ਨੂੰ।
ਆਹ ਦੇਖੋ, ਆਹ ਬ੍ਰਿਟਿਸ਼ ਪੰਜਾਹ ਦਾ।
ਆਹ ਆ ਗਿਆ, ਇਹ ਬ੍ਰਿਟਿਸ਼ ਪਾਉਂਡ ਹੈ। ਬ੍ਰਿਟਿਸ਼ ਵਾਲੇ ਤੇ ਰਾਣੀ ਦੀ ਫੋਟੋ ਹੁੰਦੀ ਹੈ।
ਹੂੰ। ਆ ਇਹਨਾਂ ਦਾ।
ਤੇ ਇਹਦੀ ਵੈਲਿਊ ਕੀ ਹੈ ਜੀ ਜਿਹੜਾ ਇਹ ਪਾਉਂਡ ਹੈਗਾ?
ਇਹ ਸੇਮ ਹੀ।
ਵੈਲਿਊ ਸੇਮ ਹੀ ਆ ਇਹਨਾਂ ਦੀ ਨਾ।
ਹਾਂਜੀ,
ਮੈਂ ਤੁਹਾਨੂੰ ਇੱਕ ਹੋਰ ਯੂਨੀਕ ਗੱਲ ਦੱਸਾਂ, ਤੇ ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਇਹਨਾਂ ਕੋਲ ਚਾਰ ਸਿਟੀਜ਼ਨਸ਼ਿਪ ਆ। ਤੇ ਵੈਸੇ ਸੰਗਦੇ ਆ, ਕਹਿੰਦੇ ਵੀ ਦੱਸਿਓ ਨਾ, ਚਾਰ ਸਿਟੀਜ਼ਨਸ਼ਿਪ ਕੈਨੇਡਾ ਦੀ, ਹੋਰ ਕਿਹਦੀ, ਕੈਨੇਡਾ, ਹਾਂਗਕਾਂਗ ਤੇ ਇੰਡੀ ਯੂਕੇ, ਯੂਕੇ ਤਾਂ ਰਹਿੰਦੀ ਆ, ਤੇ
ਇੰਡੀਆ।
ਇੰਡੀਆ
ਇੱਕ ਇੰਡੀਆ ਦੀ, ਇੰਡੀਆ ਦਾ ਓ ਸੀ ਆਈ ਲਿਆ ਹੋਇਆ। ਮਤਲਬ ਤੁਸੀਂ ਦੇਖੋ, ਅਸੀਂ ਪਹਿਲੇ ਅਮਰੀਕਾ ਦੀ ਵੀ ਮਿਲਦੀ ਸੀ, ਕਹਿੰਦੇ ਕਹਿੰਦੇ ਅਮਰੀਕਾ ਦੀ ਅਸੀਂ ਮਤਲਬ ਕਿ ਅਸੀਂ ਆਖਿਆ ਵੀ ਕੀ ਕਰਨੇ ਆ ਫਿਰ ਵੀ ਇੰਨੀਆਂ ਸਿਟੀਜ਼ਨਸ਼ਿਪਾਂ ਹਨਾ।
ਤੇ ਅਮਰੀਕਾ ਦੀ ਵੀ ਮਿਲਦੀ ਸੀ। ਦੋ ਸਾਲ ਪਈ।
ਤੇ ਪਹਿਲੀ ਵਾਰੀ ਸਾਨੂੰ ਕੋਈ ਮਿਲਿਓ ਜੀ, ਤੁਹਾਨੂੰ ਵਧਾਈ ਹੋਵੇ ਇਸ ਗੱਲ ਦੀ ਵੀ ਤੁਸੀਂ ਚਾਰ ਦੇਸ਼ਾਂ ਦੇ ਨਾਗਰਿਕ ਹੋ। ਨਹੀਂ ਜਿਵੇਂ ਆਪਣੇ ਇੰਡੀਆ, ਇੰਡੀਆ ਇੱਕ ਦਾ ਹੀ ਰਹਿਣ ਦਿੰਦਾ, ਉਹ ਤੋਂ ਵੱਧ ਇੰਡੀਆ ਅਲਾਉਡ ਨਹੀਂ ਕਰਦਾ। ਜੇ ਤੁਸੀਂ ਇੰਡੀਅਨ ਸਿਟੀਜ਼ਨ ਹੋ ਸਿਰਫ ਫਿਰ ਇੰਡੀਆ ਦੀ ਰੱਖੋਗੇ ਜਾਂ ਕਿਤੇ ਦੀ ਹੋਰ ਨਹੀਂ ਰੱਖ ਸਕਦੇ ਹਨਾ। ਤੇ ਦੇਖੋ ਇਹੋ ਜਿਹੀ ਲਾਈਫ ਵੀ ਹੋਣੀ ਚਾਹੀਦੀ ਹੈ ਯਾਰ, ਕਿੰਨੀਆਂ ਆਪਸ਼ਨ ਨੇ, ਜਿੱਥੇ ਮਰਜ਼ੀ ਜਾ ਕੇ ਰਹਿ ਲੈਣ, ਉੱਥੇ ਰਹਿ ਲੈਣਗੇ।
ਮਤਲਬ ਜਿੱਥੇ ਜੀ ਕਰਦਾ ਤੁਹਾਡਾ ਉੱਥੇ ਸਟੇ ਕਰ ਲਓ।
ਨਿੱਕੇ ਨਿੱਕੇ ਜਿਹੇ ਪਿੰਡ ਆ, ਕੋਈ ਜ਼ਿਆਦਾ ਵੱਡੇ ਨਹੀਂ ਹੈਗੇ। ਬਸ ਇੱਥੇ ਆ ਕੇ ਪਿੰਡ ਖਤਮ ਹੋ ਗਿਆ, ਲਗਭਗ ਫਿਰਨੀ ਤੇ ਪਹੁੰਚ ਗਏ ਸੀ। ਆਲੇ ਦੁਆਲੇ ਜਿਵੇਂ ਤੁਹਾਨੂੰ ਦੱਸਿਆ ਸਾਰੇ ਪਹਾੜ ਆ, ਤੇ ਇੱਥੇ ਉਹ ਵੀ ਪਹਾੜ ਦੇਖਣੇ ਤੁਹਾਨੂੰ ਸ਼ੁਰੂ ਹੋ ਗਏ ਗ੍ਰੀਨਰੀ।
ਪਰ ਕਿਸੇ ਗੱਲੋਂ ਤੁਹਾਨੂੰ ਲੱਗਦਾ ਵੀ ਪਿੰਡ ਆ ਇਹ?
ਨਹੀਂ ਨਹੀਂ ਨਹੀਂ, ਪਿੰਡ ਇੱਥੇ ਹੁੰਦੀ ਐਵੇਂ ਦੇ ਆ, ਮਤਲਬ ਜਿਹੜੇ ਥੋੜ੍ਹੇ ਜਿਹੇ ਮਾਡਰਨ ਟਾਈਪ ਹੁੰਦੇ ਆ ਨਾ, ਤੇ ਉਸ ਤਰ੍ਹਾਂ ਦਾ। ਹੁਣ ਅਸੀਂ ਇੱਧਰ ਪਿਛਲੇ ਪਾਸੇ ਜਾਂਦੇ ਆ ਤੇ ਪੂਰਾ ਇਹ ਮਾਰਕੀਟ ਦੇਖਣ ਆਏ ਸੀ ਇਹਦੀ ਪਿੰਡ ਦੀ। ਇੱਧਰ ਦੇ ਪਿੰਡਾਂ ਦੀ ਮੈਨੂੰ ਸਭ ਤੋਂ ਵੱਡੀ ਗੱਲ ਪਤਾ ਕਿਹੜੀ ਲੱਗਦੀ ਹੈ? ਜਿਹੜੀ ਸਿਕਿਉਰਿਟੀ ਤੇ ਸੇਫਟੀ ਮਿਲਦੀ ਆ। ਤੇ ਇਹ ਸਭ ਤੋਂ ਵੱਡੀ ਗੱਲ ਆ, ਕੋਈ ਚੋਰੀ ਨਹੀਂ, ਕੋਈ ਬੇਈਮਾਨੀ ਨਹੀਂ, ਤੇ ਕੋਈ ਤੁਹਾਨੂੰ ਮਤਲਬ ਭਾਵੇਂ ਘਰਾਂ ਦੇ ਕੰਧਾਂ ਨੀਵੀਆਂ ਰੱਖੋ, ਉੱਚੀਆਂ ਰੱਖੋ, ਤੇ ਮਤਲਬ ਭਾਵੇਂ ਨਾ ਹੀ ਕੱਢੋ, ਤੇ ਕੋਈ ਤੁਹਾਨੂੰ ਖਤਰਾ ਨਹੀਂ ਹੈਗਾ, ਟੋਟਲੀ ਤੁਸੀਂ ਸੇਫ ਹੋ। ਕੱਚ ਦੇ ਸ਼ੀਸ਼ੇ ਲਾ ਲਓ ਭਾਵੇਂ, ਜਮਾਂ ਕੱਚ ਦਾ ਹੀ ਮਹਿਲ ਬਣਾ ਲਓ, ਤੁਹਾਨੂੰ ਐਂ ਤਾਂ ਨਹੀਂ ਹੈਗਾ ਵੀ ਕੋਈ ਤੋੜ ਕੇ ਅੰਦਰ ਆ ਜਾਊਗਾ। ਇੰਡੀਆ 'ਚ ਆਪਣੇ ਇਹ ਬਹੁਤ ਸਮੱਸਿਆ ਹੈਗੀ। ਇਹ ਇਹਨਾਂ ਦੇ ਪਿੰਡਾਂ ਦੇ ਪਾਰਕ ਆ ਛੋਟੇ ਛੋਟੇ, ਤੇ ਜਾਨਵਰ ਇੱਥੇ ਖੁੱਲੇ ਹੁੰਦੇ ਆ। ਇਹਦਾ ਜਾਨਵਰ ਦਾ ਮੈਨੂੰ ਨਾਮ ਨਹੀਂ ਪਤਾ ਸੀ, ਟਰਕੀ 'ਚ ਦੇਖਿਆ ਸੀ ਇਹਨੂੰ ਪਹਿਲੀ ਵਾਰ। ਆਪਣੇ ਜਿਵੇਂ ਬਗਲੇ ਹੁੰਦੇ, ਬਗਲਾ ਤਾਂ ਵੈਸੇ ਮੁਸ਼ਕਿਆ ਜਿਹਾ ਹੁੰਦਾ, ਸੜਿਆ ਜਿਹਾ, ਤੇ ਜਾਂ ਸੁੰਡ ਸੰਡ ਗੰਦੀ ਚੀਜ਼ ਬਹੁਤ ਖਾਂਦਾ ਬਗਲਾ। ਇਹ ਵੀ ਵੈਸੇ ਮੱਛੀਆਂ ਮੱਛੀਆਂ ਖਾਂਦੇ ਆ, ਤੇ ਪਰ ਸੋਹਣਾ ਬਹੁਤ ਹੁੰਦਾ ਇਹ ਜਾਨਵਰ। ਇਹ ਇੱਧਰ ਯੂਰਪ 'ਚ ਮੋਸਟਲੀ ਤੁਹਾਨੂੰ ਸਾਰੇ ਕਿਤੇ ਪਾਇਆ ਜਾਊ। ਉਹ ਪਬਲਿਕ ਟਰਾਂਸਪੋਰਟ ਚੱਲਦੀ ਹੈ ਜੀ ਸਾਰੇ ਪਿੰਡਾਂ 'ਚ, ਇਹੋ ਜਿਹੀਆਂ ਬੱਸਾਂ ਚੱਲਦੀਆਂ ਛੋਟੀਆਂ ਛੋਟੀਆਂ। ਇਹ ਸਾਰਾ ਮਤਲਬ ਪਬਲਿਕ ਪਾਰਕ ਦਾ ਏਰੀਆ। ਤੁਸੀਂ ਦੇਖੋ, ਬੰਦੇ ਨੂੰ ਇੰਨਾ ਸੋਹਣਾ ਹੈ ਆਲਾ ਦੁਆਲਾ ਮਾਹੌਲ ਮਿਲੇ, ਉਹੀ ਮੱਲੋ ਜੋਰੀ ਜੀ ਕਰੀ ਜਾਊ ਬੰਦਾ ਵੀ ਸੈਰ ਕਰਿਆ ਆਓ, ਕੁਛ ਭੱਜ ਭੁੱਜ ਆਓ, ਐਕਸਰਸਾਈਜ਼ ਕਰ ਲਓ। ਇਹੋ ਜਿਹੇ ਪੁਰਾਣੇ ਬ੍ਰਿਜ ਆ ਤੁਹਾਨੂੰ ਆਮ ਹੀ ਮਿਲਣਗੇ ਜਿਹੜੇ ਆ ਬ੍ਰਿਜ ਆ। ਜਿੰਨੇ ਨਾ ਬਾਹਰ ਦੇ ਪਿੰਡ ਹੁੰਦੇ ਇਹਨਾਂ 'ਚ ਸ਼ਾਂਤੀ ਬਹੁਤ ਹੁੰਦੀ ਆ। ਆਪਣੇ ਤਾਂ ਕੁੱਤੇ ਭੌਂਕੀ ਜਾਂਦੇ ਆ, ਕੋਈ ਮੰਗਣ ਵਾਲੇ ਤੁਰੇ ਫਿਰਦੇ ਆ, ਕਦੇ ਜੋਗੀ ਆ ਗਏ ਜਾਂ ਕਦੇ ਹੋਰ ਆ ਗਿਆ ਕੋਈ, ਕੋਈ ਨਾ ਕੋਈ ਪਿੰਡ 'ਚ, ਜਾਂ ਊਂ ਬਾਬੇ ਬੈਠੇ ਹੁੰਦੇ ਆ, ਕਿਤੇ ਰੌਣਕ ਮੇਲਾ ਲੱਗਿਆ ਰਹਿੰਦਾ। ਇੱਥੇ ਤੁਹਾਨੂੰ ਕਿਸੇ ਪਿੰਡ 'ਚ ਕੋਈ ਮਤਲਬ ਬੰਦਾ ਨਹੀਂ ਮਿਲੂਗਾ, ਸ਼ਾਂਤੀ, ਚੁੱਪ ਚਪੀਤੇ, ਬਸ ਸਿਰਫ ਇਕੱਲਾ ਹੁਣ ਮੈਂ ਬੋਲੀ ਜਾਂਦਾ, ਸਿਰਫ ਮੈਂ ਹੀ ਸੁਣਦਾ ਤੇ ਹੋਰ ਕੁਛ ਨਹੀਂ ਆਲੇ ਦੁਆਲੇ। ਇਹ ਦੇਖੋ ਜਿਵੇਂ ਨਾ ਆਹ ਘਰ ਹੈ ਤੇ ਇਹਦੀ ਚਾਰ ਦੀਵਾਰੀ ਦੇਖੋ, ਕੋਈ ਕੰਧ ਨਹੀਂ। ਐਦਾਂ ਕਰਕੇ ਨਾ ਘਰ ਬਹੁਤ ਸੋਹਣੇ ਲੱਗਦੇ ਆ। ਜੇ ਇੱਥੇ ਉੱਚੀ ਕੰਧ ਹੋਵੇ ਸ਼ਾਇਦ ਮੈਨੂੰ ਲੱਗਦਾ ਇੰਨਾ ਇਹ ਨਾ ਜਚੇ। ਇੱਧਰ ਪਰਾਂ ਵਾਲੇ ਪਾਸੇ ਦੇਖ ਲਓ। ਤੇ ਦੂਜਾ ਇਹਨਾਂ ਦੇ ਜ਼ਿਆਦਾ ਜਚਣ ਦਾ ਕਾਰਨ ਨਾ ਦੋ ਹੀ ਕਾਰਨ ਹੁੰਦੇ ਆ। ਇੱਕ ਤਾਂ ਇਹ ਮਤਲਬ ਜਿਹੜੀ ਗਰੀਨਰੀ ਬਹੁਤ ਰੱਖਣਗੇ ਘਰਾਂ 'ਚ, ਮੋਸਟਲੀ ਤੁਹਾਨੂੰ ਮਿਲੂਗੀ, ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਇਹਨਾਂ ਦੇ ਪੌਦੇ ਮਿਲਣਗੇ ਤੁਹਾਨੂੰ, ਪਲਾਂਟਸ। ਦੂਜਾ ਦੇਖੋ ਗਰੀਨਰੀ ਇਹਨੂੰ ਜਚਾਉਂਦੀ ਆ, ਹਰਾ ਘਾਹ ਛੱਤਿਆ ਹੋਇਆ ਘੱਟ ਇਹਦਾ, ਜਿੰਨਾ ਛੱਤਿਆ ਹੋਇਆ ਉਹ ਘੱਟ ਆ, ਤੇ ਖਾਲੀ ਲਾਅਨ ਦਾ ਏਰੀਆ ਬਹੁਤ ਜ਼ਿਆਦਾ ਹੈ, ਹਨਾ। ਤੇ ਐਦਾਂ ਦਾ ਕਰਕੇ ਘਰ ਹੁੰਦੇ ਇਹਦੇ। ਕਿਸੇ ਦੇ ਵੀ ਲਾ ਲਿਓ ਤੁਸੀਂ, ਕੋਈ ਵੀ ਦੇਖ ਲਿਓ, ਜਿਵੇਂ ਤੁਹਾਨੂੰ ਦੱਸਿਆ ਇੱਥੇ ਬੰਦਾ ਪੱਕਾ ਰੱਖ ਹੀ ਨਹੀਂ ਸਕਦਾ ਵੀ ਇਕੱਲਾ ਬੰਦਾ ਪੱਕਾ। ਆ ਪਾਰਕਿੰਗ ਏਰੀਆ ਇਧਰਲੇ ਪਾਸੇ ਸਪੈਸ਼ਲ ਗੱਡੀ ਦਾ ਅਲੱਗ ਬਣਾਇਆ ਹੋਇਆ, ਇੱਥੇ ਵੀ ਫੁੱਲ ਫੁੱਲ ਲਾ ਰੱਖਿਆ। ਤਾਈਓ ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀਗਾ, ਮਤਲਬ ਕਿਸੇ ਵੀ ਦੇਸ਼ ਨੂੰ ਸਾਂਭਣਾ, ਆਲਾ ਦੁਆਲਾ ਸੋਹਣਾ ਹੋਣਾ ਇਕੱਲੇ ਇਕੱਲੇ ਨਾਗਰਿਕ ਦੀ ਜ਼ਿੰਮੇਵਾਰੀ ਹੁੰਦੀ ਹੈ। ਇੱਥੇ ਸਰਕਾਰ ਦਾ ਤਾਂ ਕੋਈ ਰੋਲ ਨਹੀਂ ਨਾ, ਜਿਵੇਂ ਆਹ ਪਿੰਡ ਹੈ, ਸਰਕਾਰ ਦਾ ਕੋਈ ਰੋਲ ਨਹੀਂ ਇੱਥੇ ਵੀ ਸਰਕਾਰ ਇਹਨੂੰ ਸਾਫ਼ ਰੱਖ ਰਹੀ ਹੈ। ਤੇ ਇੱਥੇ ਲੋਕਾਂ ਦਾ ਰੋਲ ਹੈ, ਲੋਕ ਸਾਫ਼ ਰੱਖਦੇ ਆ, ਲੋਕਾਂ ਨੂੰ ਇੰਟਰਸਟ ਹੈ ਆਲਾ ਦੁਆਲਾ ਸੋਹਣਾ ਰਹੇ।
ਸਾਰੇ ਇਹ ਘਰ ਨੇ ਜੀ, ਹਰੇਕ ਬੰਦਾ ਆਪਦੇ ਘਰ 'ਚ ਟਾਈਮ ਦਿੰਦਾ ਹੈ ਆਲੇ ਦੁਆਲੇ ਨੂੰ, ਹੈ ਨਾ। ਇੱਕੋ ਜਿਹੇ ਘਰ ਹੁੰਦੇ ਆ, ਇਹਨਾਂ ਦੀਆਂ ਜਿਹੜੀਆਂ ਛੱਤਾਂ ਹੋਣਗੀਆਂ ਤੁਹਾਨੂੰ ਉਹ ਸਾਰੀਆਂ ਐਵੇਂ ਦੇ ਮਿਲਣਗੇ, ਕਿਉਂਕਿ ਜ਼ਿਆਦਾ ਕਾਰਨ ਤਾਂ ਹੁੰਦਾ ਕਿਉਂਕਿ ਨਾ ਮੀਂਹ ਬਹੁਤ ਪੈਂਦੇ ਆ ਇੱਧਰਲੇ ਪਾਸੇ, ਸਕੌਟਲੈਂਡ, ਇੰਗਲੈਂਡ, ਇੱਧਰਲੇ ਕੰਟਰੀ 'ਚ ਨਾ। ਇਟਲੀ 'ਚ ਸਾਨੂੰ ਐਵੇਂ ਦੇ ਘਰ ਨਹੀਂ ਮਿਲੇ, ਇਟਲੀ 'ਚ ਫਲੈਟ ਮਿਲਿਆ ਸਾਨੂੰ, ਫਲੈਟ 'ਚ ਰਹਿੰਦੇ ਸੀ ਲੋਕ। ਇਹ ਮੀਂਹ ਤਾਂ ਹਾਲਾਂਕਿ ਇਟਲੀ 'ਚ ਵੀ ਸਾਨੂੰ ਕਾਫੀ ਮਿਲਿਆ, ਪਰ ਇੱਧਰ ਸਨੋਫਾਲ ਵੀ ਹੁੰਦੀ ਆ। ਇਹ ਸਕੌਟਲੈਂਡ ਵਗੈਰਾ 'ਚ ਨਾ ਬਰਫ਼ ਪੈਂਦੀ ਰਹਿ- ਰਹਿੰਦੀ ਇੱਧਰ। ਇਹੋ ਜਿਹੇ ਘਰ ਆ ਸਾਰੇ। ਇਹ 'ਚ ਕਾਫੀ ਸਾਰੇ ਪੰਜਾਬੀ ਵੀ ਆ। ਸਕੌਟਲੈਂਡ 'ਚ ਜਿੰਨੇ ਵੀ ਪੰਜਾਬੀ ਰਹਿੰਦੇ ਨੇ, ਉਹਨਾਂ ਦੇ ਸਾਨੂੰ ਬਹੁਤ ਸਾਰੇ ਮੈਸੇਜ ਆ ਰਹੇ ਹੈ ਮਿਲਣ ਦੇ ਲਈ। ਤਕਰੀਬਨ ਗਲਾਸਗੋ ਤੋਂ ਜ਼ਿਆਦਾ ਮੈਨੂੰ ਲੱਗਦਾ ਗਲਾਸਗੋ ਦੇ ਨੇੜੇ ਤੇੜੇ ਜ਼ਿਆਦਾ ਪੰਜਾਬੀ ਰਹਿੰਦੇ ਹੋਣੇ। ਤੇ ਬਾਈ ਹੁਣਾਂ ਨਾਲ ਤਾਂ ਸਾਡੀ ਪਹਿਲਾਂ ਤੋਂ ਹੀ ਜਾਣ ਪਛਾਣ ਸੀਗੀ, ਤਾਂ ਕਰਕੇ ਅਸੀਂ ਡਾਇਰੈਕਟਲੀ ਇਹਨਾਂ ਕੋਲੇ ਆ ਗਏ ਸੀਗੇ। ਤੇ ਵੈਸੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਮਿਲ ਕੇ ਜਾ ਸਕੀਏ, ਜਿਵੇਂ ਬਾਈ ਹੁਣਾਂ ਦਾ ਰੈਸਟੋਰੈਂਟ ਹੈ, ਜਾਂ ਤਾਂ ਅਸੀਂ ਉੱਥੇ ਇੱਕ ਰੱਖ ਲਾਂਗੇ ਮੀਟਅਪ ਆਪਣਾ ਕਾਮਨ ਪਲੇਸ 'ਤੇ, ਜਾਂ ਗੁਰਦੁਆਰਾ ਸਾਹਿਬ ਕਿਸੇ ਦਿਨ ਰੱਖ ਲਾਂਗੇ, ਕਿਉਂਕਿ ਵੀਕਐਂਡ 'ਤੇ ਜ਼ਿਆਦਾ ਸੰਗਤ ਵੈਸੇ ਗੁਰਦੁਆਰਾ ਸਾਹਿਬ ਆਉਂਦੀ ਹੈ। ਉਦੋਂ ਤੱਕ ਮੇਬੀ ਅਸੀਂ ਇੱਥੇ ਰਹਿਣਾ ਨਹੀਂ, ਕਿਉਂਕਿ ਅਸੀਂ ਨਾ ਪੰਜ ਕੁ ਦਿਨ ਲਈ ਸਕੌਟਲੈਂਡ ਆਏ ਹਾਂ, ਤੇ ਪੰਜ ਦਿਨਾਂ ਚੋਂ ਸਾਡੇ ਦੋ ਤਿੰਨ ਦੋ ਦਿਨ ਤਾਂ ਮੈਨੂੰ ਲੱਗਦਾ ਹਾਈਲੈਂਡ 'ਚ ਲੰਘ ਜਾਣੇ ਆ, ਜਿਹੜੇ ਸਭ ਤੋਂ ਮਤਲਬ ਮਸ਼ਹੂਰ ਏਰੀਆ ਜਿਨ੍ਹਾਂ ਕਰਕੇ ਸਕੌਟਲੈਂਡ ਜਾਣਿਆ ਜਾਂਦਾ, ਜਿਹੜੇ ਉੱਚੇ ਮਤਲਬ ਪਹਾੜ ਹੈ ਬਹੁਤ ਉੱਚੇ ਉੱਚੇ, ਹੈ ਨਾ। ਤੇ ਦੂਜਾ ਹੈਗਾ ਗਾ ਇੱਕ ਦਿਨ ਅਸੀਂ ਅਡੰਬਰਾ ਜਾਣਾ ਹੈ ਤੇ ਇੱਕ ਦਿਨ ਗਲਾਸਗੋ ਜਾਣਾ ਹੈ, ਸ਼ਹਿਰ ਵੀ ਘੁੰਮਣੇ ਹੈ ਤੇ ਬਾਕੀ ਜਿਹੜਾ ਪੇਂਡੂ ਏਰੀਆ ਕੁਛ ਉਹ ਵੀ ਘੁੰਮਣਾ। ਤੇ ਬਿਜੀ ਸ਼ਡਿਊਲ ਹੈ ਪੰਜਾਂ ਛੇਆਂ ਦਿਨਾਂ ਦਾ, ਮਤਲਬ ਉਵੇਂ ਦੇ ਸਕੇਜੂਲ ਜਿਹਾ ਕਰਕੇ ਅਸੀਂ ਅਸੀਂ ਲਿਮਟਿਡ ਜਿਹਾ ਟਾਈਮ ਰੱਖ ਕੇ। ਤੇ ਜੇ ਮਤਲਬ ਮੀਟਅਪ ਰੱਖਣਾ ਹੋਇਆ ਅਗਲੇ ਇੱਕ ਦੋ ਦਿਨਾਂ 'ਚ, ਹੈ ਨਾ, ਅਗਲੇ ਵਲੌਗ 'ਚ ਜਾਂ ਅਸੀਂ ਡਿਸਕਸ ਕਰਕੇ ਫਿਰ ਅਨਾਉਂਸਮੈਂਟ ਕੋਈ ਕਿਸੇ ਵਲੌਗ 'ਚ ਕਰ ਦਿਆਂਗੇ। ਹੁਣ ਅਸੀਂ ਚੱਲੇ ਹਾਂ ਜੀ ਬਾਈ ਹੁਣਾਂ ਦੇ ਰੈਸਟੋਰੈਂਟ 'ਤੇ, ਤੇ ਉਹ ਜਿਹੜੇ ਹੁਣ ਨਾਲ ਕੰਮਕਾਰ ਹੈ ਆਪਣੇ ਪੰਜਾਬ ਵਾਲਿਆਂ ਦੇ, ਉਹ ਦਿਖਾਉਣੇ ਆ। ਤੇ ਗਲਾਸਗੋ ਸ਼ਹਿਰ ਦੇ ਵਿੱਚ ਹੀ ਹੈ, ਗਲਾਸਗੋ ਤੋਂ ਥੋੜ੍ਹਾ ਜਿਹਾ ਬਾਹਰਲੇ ਪਾਸੇ ਆ। ਤੇ ਬਾਕੀ ਗਲਾਸਗੋ ਵੀ ਤੁਹਾਨੂੰ ਕਿਸੇ ਨਾ ਕਿਸੇ ਵਲੌਗ 'ਚ ਹੁਣ ਘੁਮਾਵਾਂਗੇ, ਜਿਹੜਾ ਮੇਨ ਸ਼ਹਿਰ ਹੈ ਇੱਥੋਂ ਦਾ, ਸਕੌਟਲੈਂਡ ਦਾ। ਲਓ ਜੀ, ਇਹ ਪਹੁੰਚ ਗਏ ਬਾਈ ਜੀ ਹੁਣਾਂ ਦੇ ਰੈਸਟੋਰੈਂਟ ਤੇ, ਟੇਸਟ ਇੰਡੀਅਨ ਕੁਜ਼ੀਨ, ਗਲਾਸਗੋ 'ਚ ਪੰਜਾਬੀਆਂ ਦੇ ਰੈਸਟੋਰੈਂਟ। ਵਾਹ, ਕਾਈ ਉੱਪਰ ਜਾਣਾ ਜੀ? ਜੀ। ਏਰੀਆ ਬਾਬਾ ਵੱਡਾ ਹੈ ਨਾ। ਹਾਂ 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 ਹਾਂ, ਤੜਕਿਆਂ ਦੀਆਂ ਖੁਸ਼ਬੂਆਂ।
ਬਹੁਤ ਖੁੱਲਾ। ਲਓ ਜੀ, ਐਡਾ ਵੱਡਾ ਏਰੀਆ।
ਮੈਡਮ ਜੀ ਔਰਤਾਂ ਕੰਮ ਤੇ ਲੱਗ ਗਏ।
ਬੈਠੋ ਜੀ, ਉੱਥੇ ਬੈਠੋ ਆਪਣੀ ਚੇਅਰ ਤੇ। ਇਹ ਬੌਸ ਸੀਈਓ ਨੇ ਜੀ ਇੱਥੋਂ ਦੇ, ਸੀਈਓ, ਇਹ ਸੀਈਓ ਨੇ ਜੀ। ਗੋਰੇ ਵੀ ਕਹਿੰਦੇ ਖਾਣ ਆਉਂਦੇ ਆ। ਹਾਂ, ਬਫੇ ਲਾਇਆ ਹੋਇਆ। ਗੋਰੇ ਵੀ ਇੰਡੀਅਨ ਕੁਜ਼ੀਨ ਖਾਣ ਆਉਂਦੇ ਆ ਕਹਿੰਦੇ। ਉੱਪਰਲੇ ਪਾਸੇ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਤੇ ਸਾਡਾ ਸਕਾਟਲੈਂਡ 'ਚ ਪਹਿਲਾ ਦਿਨ, ਤੇ ਬਾਈ ਜੀ ਹੁਣਾਂ ਨਾਲ ਸਾਰਾ ਦਿਨ ਅੱਜ ਘੁੰਮੇ ਫਿਰੇ, ਪਿੰਡ ਦੇਖਿਆ, ਹੋਰ ਆਲਾ ਦੁਆਲਾ ਦੇਖਿਆ। ਤੇ ਹੁਣ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਨੂੰ ਜਿਹੜੀ ਕੈਪੀਟਲ ਹੈ ਇੱਥੋਂ ਦੀ ਉਹ ਘੁਮਾਉਣੀ, ਇੱਕ ਤਾਂ ਐਡਿਨਬਰਗ ਤੇ ਗਲਾਸਗੋ ਸ਼ਹਿਰ, ਪੰਜਾਬੀਆਂ ਦੇ ਹੋਰ ਕੀ ਕੰਮਕਾਰ ਹੈ ਤੇ ਉਹ ਸਾਰਾ ਦਿਖਾਉਣਾ ਹੈਗਾ ਤੁਹਾਨੂੰ। ਤੇ ਬਾਕੀ ਉਸ ਤੋਂ ਬਿਨਾਂ ਪਹਾੜਾਂ 'ਚ ਜਾਣਾ ਫਿਰ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਉਧਰਲਾ ਏਰੀਆ ਕੁਛ ਦਿਨ ਅਸੀਂ ਘੁੰਮਣਾ ਹੈਗਾ। ਤੇ ਤੁਸੀਂ ਜੁੜੇ ਰਹੋ ਆਪਣੇ ਸਕਾਟਲੈਂਡ ਦੇ ਸਫ਼ਰ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।